ਮਾਂ।
ਹਾਂ ਪੁੱਤ।
ਤੂੰ ਐਂ ਕਰ, ਅੱਜ ਤੂੰ ਹਸਪਤਾਲ ਨਾ ਕੋਮਲ ਨੂੰ ਲੈ ਜੀ ਨਾਲ।
ਕੋਮਲ ਨੂੰ ਲੈ ਜੀ?
ਹਾਂ।
ਹਾਏ ਹਾਏ ਬੇ, ਉਹਨੂੰ ਸਾਨੂੰ ਹੁਣ ਕੀ ਪਤਾ ਸੁੱਤਾ ਹਸਪਤਾਲ ਦਾ ਭਾਈ।
ਉਹ ਸਾਰਾ ਪਤਾ ਹੈਗਾ ਕੋਮਲ ਨੂੰ, ਉੱਥੇ ਜਾ ਕੇ ਰਕਸ਼ੇ ਵਾਲੇ ਨੂੰ ਕਹਿ ਦਿਓ, ਆਪੇ ਛੱਡ ਆਊਗਾ ਤੁਹਾਨੂੰ। ਹਸਪਤਾਲ ਦਾ ਨਾਂ ਦੱਸ ਦਿਓ।
ਮੇਰੀ ਗੱਲ ਸੁਣ ਲੈ, ਮੈਂ ਤਾਂ ਤੇਰੇ ਨਾਲ ਜਾਊਂ ਭਾਈ, ਸਿੱਧੀ ਜੀ ਗੱਲ ਆ। ਸਾਥੋਂ ਨੀ ਰਿਕਸ਼ਾ ਰੁਕਸ਼ਾ ਤੇ ਐਵੇਂ ਉਹ ਸੜਕਾਂ ਪਤਾ ਟੁੱਟੀਆਂ ਹੋਈਆਂ ਨੇ, ਭੜਕਾ ਭੜਕਾ ਮਾਰ ਦਿੰਦੇ ਨੇਗੇ।
ਉਹ ਮਾਂ, ਮੈਂ ਕਿਸੇ ਪਾਸੇ ਜਾ ਕੇ ਆਉਣਾ, ਮੈਨੂੰ ਜ਼ਰੂਰੀ ਕੰਮ ਹੈਗਾ।
ਤੂੰ ਕਿੱਥੇ ਜਾ ਕੇ ਆਉਣਾ ਹੈ?
ਮੈਂ ਕਿੱਥੇ ਜਾਣਾ, ਮੈਂ ਚੱਲਿਆ ਮੁਕਲਾਵਾ ਲੈਣ।
ਮੁਕਲਾਵਾ ਮੁਕਲਾਵਾ ਲਾਈ ਐ, ਜਦੋਂ ਤੈਨੂੰ ਕੋਈ ਗੱਲ ਕਹਿ ਦੇ ਉਹਦੇ ਕਹਿੰਦਾ ਮੈਂ ਜਾਣਾ ਮੁਕਲਾਵਾ ਲੈਣ, ਮੁਕਲਾਵਾ ਲੈਣ। ਲਿਆਵੇਂਗਾ ਵੀ ਕਿ ਐਂ ਕਹੀ ਜਾਂਦਾ ਤੂੰ? ਇੱਕ ਦਿਨ ਮੁਕਲਾਵਾ ਲੈ ਤਾਂ।
ਉਹ ਕੋਈ ਨਾ ਮਾਂ, ਤੈਨੂੰ ਪਤਾ ਹੈਗਾ ਸੌ ਜ਼ਰੂਰੀ ਕੰਮ ਹੁੰਦੇ ਆ, ਬਾਹਰ ਅੰਦਰ ਵੀ ਜਾਣਾ ਪੈਂਦਾ ਹੁੰਦਾ ਹੈਗਾ।
ਜ਼ਰੂਰੀ ਕੰਮ ਹੁੰਦੇ ਆ, ਜਾ ਵਗ ਜਾ, ਤੂੰ ਆਪਣਾ ਜ਼ਰੂਰੀ ਕੰਮ ਕਰ, ਮੇਰੀ ਦਵਾਈ ਦਾ ਤਾਂ ਸਰ ਜੂਗਾ।
ਉਹ ਮਾਂ ਬਣ ਕੇ ਤੂੰ ਐਂ ਕਰੀ, ਕੋਮਲ ਨੂੰ ਲੈ ਜੀ ਨਾਲ, ਉਹਨੂੰ ਸਾਰਾ ਪਤਾ ਹੈਗਾ। ਉਹ ਰਿਪੋਰਟਾਂ ਦੇ ਉੱਪਰ ਹਸਪਤਾਲ ਦਾ ਨਾਮ ਲਿਖਿਆ ਹੋਇਆ, ਜਾ ਕੇ ਤੁਸੀਂ ਰਕਸ਼ੇ ਵਾਲੇ ਨੂੰ ਕਹਿ ਦਿਓ, ਉਹ ਤੁਹਾਨੂੰ ਛੱਡ ਆਊਗਾ ਆਪਦੇ ਆਪ ਹੀ।
ਚੱਲ ਬਾਬਾ ਗੁਰੂ, ਅਸੀਂ ਤਾਂ ਆਪੇ ਵਗ ਜਾਂਗੇ। ਠੀਕ ਹੈ, ਤੂੰ ਆਪਦਾ ਕੰਮ ਕਰ ਜਿਹੜਾ ਕਰਨਾਗਾ।
ਨਾਲੇ ਨਾਲੇ ਐਂ ਕਰੀ, ਮੇਰੇ ਵਾਲੇ ਪਰਸ 'ਚ ਪੈਸੇ ਪਏ ਆ, ਪੈਸੇ ਲੈ ਜੀ ਜਾਣ ਲੱਗੇ।
ਆਹੋ ਲੈ ਜਾਊਂਗੀ ਤੇਰੇ ਪੈਸਿਆਂ ਦੇ ਨਾਲ।
ਤੇ ਚੰਗੀ ਤਰ੍ਹਾਂ ਦਿਖਾ ਕੇ ਆਈ ਹੁਣ ਡਾਕਟਰ ਨੂੰ, ਅੱਧੀ ਗੱਲ ਦੱਸਦੀ ਹੁੰਨੀ ਤੂੰ ਤਾਂ।
ਫਿਰ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਨਾਲ ਮੇਰੇ ਗਲ ਜਾ ਵਗ ਚੱਲ।
ਓਏ ਬਿਮਾਰ ਤੂੰ ਹੈਗੀ, ਤੂੰ ਦੱਸੇਂਗੀ ਡਾਕਟਰ ਨੂੰ ਕਿ ਮੈਂ ਦੱਸੂ ਮੈਂ ਬਿਮਾਰ ਹਾਂ?
ਭੀੜ ਪਤਾ ਕਿੰਨੀ ਹੁੰਦੀ ਆ ਉੱਥੇ। ਤੂੰ ਤਾਂ ਮਾੜੇ ਮੋਟੇ ਉੱਥੇ ਮੁੰਡੇ ਖੁੰਡੇ ਤੋਂ ਕਹਿ ਕੇ ਚੱਲ ਕਿਸੇ ਨੂੰ, ਉਹ ਪਰਥੀਆਂ ਜਿਹੇ ਜਿਹੜੇ ਫੜਦਾ ਗਾ, ਉਹਦੇ ਨਾਲ ਤੇਰੀ ਮਾੜੀ ਮੋਟੀ ਜਾਣ ਪਛਾਣ ਹੈ। ਸਾਡੇ ਗਿੱਦੜ ਜਿੱਥੇ ਹੋਣ ਕਿਹਨੇ ਪੁੱਛਣੀ ਆ?
ਉਹ ਮੈਨੂੰ ਆਏ ਹੈਗਾ, ਜੇ ਹੁਣ ਮੈਂ ਲੈ ਕੇ ਜਾਊਂਗਾ ਤਾਂ ਮੇਰਾ ਟਾਈਮ ਲੱਗੂਗਾ ਕੱਲ ਨੂੰ। ਕਿੱਥੇ ਤੂੰ ਅੱਜ ਜਾ ਕੇ ਦਵਾਈ ਲੈ ਆਵੇਂ।
ਚੱਲ ਚੰਗਾ, ਵਗ ਜਾਂਗੇ ਭਾਈ। ਤੂੰ ਨੀ ਕਿਸੇ ਗੱਲ ਤੇ ਆਉਂਦਾ, ਜਦੋਂ ਬੋਲਦੀ ਆ ਮੁਕਲਾਵਾ ਮੁਕਲਾਵਾ, ਆਹੀ ਗੱਲ ਇੱਥੇ ਆਈ ਐ ਇਹਨੂੰ ਬੜਿਆ ਮਕਲਾਵੇ ਦਾ।
ਆਹੋ, ਕੋਮਲ ਨੂੰ ਲੈ ਜੀ ਨਾਲ। ਚੰਗਾ।
ਹੂੰ।
ਕੀ ਗੱਲ ਹੋ ਗਈ ਮੰਮੀ? ਤੂੰ ਤਾਂ ਐ ਮੂੰਹ ਸਜਾ ਕੇ ਬਹਿ ਗਈ। ਵੀਰਾ ਤਾਂ ਬਾਹਰ ਹੀ ਗਿਆ ਹੋਣਾ।
ਨਹੀਂ ਗੱਲ ਕੀ ਹੁਣ, ਬਾਹਰ ਗਿਆ ਹੋਣਾ ਕੀ, ਦਵਾਈ ਨੂੰ ਆਖਿਆ ਸੀ ਮਾਂ ਮੇਰੇ ਨਾਲ ਤੂੰ ਚੱਲ ਭਾਈ, ਕਹਿੰਦਾ ਮੈਂ ਤਾਂ ਕੰਮ ਜਾਨਾ।
ਅੱਛਾ,
ਇਹਦੇ ਕੰਮ ਹੀ ਨੀ ਲੋਟ ਆਉਂਦੇ, ਪਤਾ ਨਹੀਂ ਕਿਹੋ ਜਿਹੇ ਕੰਮ ਨੇ ਕਿਹੋ ਜਿਹੇ ਨਾ। ਭਲਾ ਹੁਣ ਆਪਾਂ ਨੂੰ ਭਾਈ ਕੀ ਪਤਾ ਰਾਹ ਥੇੜੇ ਦਾ ਕੀ ਪਤਾਗਾ। ਹਾਂ ਚੰਗਾ ਭਲਾ ਮੋਟਰਸਾਈਕਲ ਹੈਗਾ ਘਰੇ, ਵੀ ਤੂੰ ਮੈਨੂੰ ਮੋਟਰਸਾਈਕਲ ਤੇ ਲੈ ਜਾ। ਉਹ ਕਹਿੰਦਾ ਤੁਸੀਂ ਆਟੋ ਕਰਾ ਲਿਓ ਉੱਥੋਂ। ਹੈ ਵੀ ਆ ਹੁਣ ਤੂੰ ਆਪਾਂ ਹੀ ਚੱਲਾਂਗੇ ਮਾਮਾ ਧੀਆਂ, ਉਹ ਤਾਂ ਬਸ ਅਮ, ਚੱਕ ਗਿਆ ਚਿੱਟੀ ਝੰਡੀ।
ਮੈਂ ਜਾਵਾਂ ਤੇਰੇ ਨਾਲ? ਅੱਛਾ ਚੱਲ, ਵੀਰੇ ਨੂੰ ਫਿਰ ਕੋਈ ਕੰਮ ਹੋਣਾ ਤਾਂ ਹੀ ਉਹਨੇ ਕਿਹਾ ਵੀ ਕੋਮਲ ਨੂੰ ਲੈ ਜੀ ਨਾਲ।
ਹਾਂ, ਉਹ ਤਾਂ ਆ ਹਰਖ ਕੇ ਕੀ ਕਹਿੰਦਾ, ਮੈਂ ਤਾਂ ਕਹਿੰਦਾ ਕੰਮ ਚੱਲਿਆ। ਮੈਂ ਕਿਹਾ ਜਿਹਾ ਕੀ ਕੰਮ ਜਾਣਾ ਤੂੰ? ਕਹਿੰਦਾ ਮੈਂ ਜਾਣਾ ਮੁਕਲਾਵਾ ਲੈਣ। ਲੈ ਦੱਸ।
ਉਹ ਤਾਂ ਇਹੀ ਬੋਲਦਾ ਮੰਮੀ, ਜਦੋਂ ਮਰਜ਼ੀ ਪੁੱਛ ਲੈ, ਕੋਈ ਮਰਜ਼ੀ ਗੱਲ ਆ, ਕਦੋਂ ਮੈਂ ਤਾਂ ਮੁਕਲਾਵਾ ਲੈਣ ਜਾਣਾ, ਮੈਂ ਤਾਂ ਮੁਕਲਾਵਾ ਲੈਣ ਜਾਣਾ, ਐਂ ਕਰਦਾ ਰਹਿੰਦਾ।
ਆਹ ਮੈਂ ਕਿਹਾ ਤੂੰ ਆਪਦਾ ਮੁਕਲਾਵਾ ਹੀ ਲਿਆ ਭਾਈ, ਜਿਹੜੇ ਆਉਂਦੇ ਆ ਤੇਰੇ ਮਗਰ ਘੁੰਡ ਵਾਲੀ ਲੈ ਆ।
ਚੱਲ ਕੋਈ ਗੱਲ ਨੀ ਮੰਮੀ, ਫਿਰ ਕਦੋਂ ਕੁ ਜਾਣਾ?
ਹਾਂ, ਬਗ ਚੱਲਦੇ ਆ ਭਾਈ ਫਿਰ, ਹੁਣ ਦੂਜਾ ਤਾਂ ਭੀੜ ਹੋ ਜੂ ਜੇ ਲੇਟ ਹੋਵਾਂਗੇ।
ਫਿਰ ਤੇਰੀਆਂ ਰਿਪੋਰਟਾਂ ਚੱਕ ਲਈ, ਨਾਲੇ ਦੱਸ ਦੀ ਡਾਕਟਰ ਨੂੰ ਸਾਰਾ ਕੁਝ ਵੀ ਤੇਰਾ ਕੀ ਹੁਣ ਕੀ ਤਕਲੀਫ ਹੈ ਤੈਨੂੰ।
ਦੱਸ ਤੂੰ ਕੋਈ ਨਾ, ਰਿਪੋਰਟਰ ਰਿਪੋਰਟਾਂ ਚੱਕ ਲੈ ਮੇਰੀ ਅੰਦਰ ਪਈਆਂ ਨੇਗੀਆਂ।
ਹਾਂ, ਉੱਥੇ ਟੀਕੇ ਟੂਕੇ ਲਵਾਉਣ ਵਾਲਾ ਕਿਤੇ ਹੋਰ ਵੀ ਟੇਢੇ ਮੂੰਹ ਜੇ ਨਾ ਬਣਾਈ ਜਾਈ, ਉੱਥੇ ਕਰਦੀ ਹੁੰਨੀ ਆ ਵੀ ਮੈਂ ਨਹੀਂ ਲਵਾਉਂਦੀ ਹੈਗੀ।
ਠੀਕ ਹੈ। ਮੇਰੀ ਗੱਲ ਸੁਣ ਲੈ, ਜੇ ਤਾਂ ਟੀਕਾ ਡਾਕਟਰ ਲਾਊਗਾ ਤਾਂ ਤਾਂ ਮੈਂ ਲਵਾਉਂ ਭਾਈ, ਕੰਪਾਊਂਡਰ ਤੋਂ ਟੀਕੇ ਮੈਂ ਨਹੀਂ ਲਵਾਉਂਦੀ। ਪਤਾ ਕਿੱਡੀਆਂ ਕਿੱਡੀਆਂ ਮੋਟੀਆਂ ਸੂਈਆਂ ਪਾ ਕੇ ਟੀਕੇ ਲਾਉਂਦੇ ਨੇ ਗਾ ਉਹ ਉਹ ਐਵੇਂ ਪੁੜੇ ਪਾੜੀ ਜਾਂਦੇ ਨੇ ਬੈਠੇ।
ਓਹੋ, ਸੂਏ ਸੂਈਆਂ ਤਾਂ ਉਹੀ ਹੁੰਦੀਆਂ ਨੇ, ਤੈਨੂੰ ਐਵੇਂ ਵਹਿਮ ਹੈ।
ਓਏ
ਨਾਲੇ ਡਾਕਟਰਾਂ ਨਾਲੋਂ ਵਧੀਆ ਲਾਉਂਦੇ ਨੇ ਕੰਪਾਊਂਡਰ ਦਾ ਟੀਕਾ।
ਆਹੋ, ਤੈਨੂੰ ਪਤਾ ਕਿ ਮੈਨੂੰ ਪਤਾ।
ਚੱਲ ਕੋਈ ਨਹੀਂ, ਬਸ ਆਦਾ ਚੁੱਪ ਕਰਕੇ ਲਵਾ ਲਈ ਬਈ, ਉੱਥੇ ਬੇਇੱਜ਼ਤੀ ਜੀ ਨਾ ਕਰਾਈ ਜਾਈ ਮੇਰੀ।
ਨਹੀਂ ਚੰਗਾ, ਤੂੰ ਉਦੋਂ ਚੜਦਾ ਚੜਾਇਆ ਭਾਈ ਨੌ ਵੀ।
ਹੋਰ ਪ੍ਰਗਟ, ਅੱਜ ਕਿਵੇਂ ਤੇਰਾ ਟਾਈਮ ਲੱਗ ਗਿਆ? ਊਂ ਤਾਂ ਘਰੇ ਤੂੰ ਆਇਆ ਨਹੀਂ ਹੈਗਾ। ਆ ਸ਼ਹਿਰ ਆਉਣਾਗਾ, ਸਮਾਨ ਲੈ ਕੇ ਮੁੜ ਜਾਣਾ। ਤੈਨੂੰ ਵੀਹ ਵਾਰੀ ਆਖਿਆ ਵੀ ਲੰਘਦਾ ਟੱਪਦਾ ਘਰੇ ਆ ਜਾ ਕਰ।
ਉਹ ਅੱਜ ਤੇਰਾ ਇਹੀ ਲਾਂਭਾ ਲਾਉਣ ਆਇਆਗਾ ਮੈਂ। ਮੈਂ ਕਿਹਾ ਆਈ ਵਾਰੀ ਮੈਨੂੰ ਫੋਨ ਕਰ ਦਿੰਦਾ, ਕਹਿ ਦਿੰਦਾ ਵੀ ਮੇਰੇ ਕੋਲੇ ਨਹੀਂ ਆ ਕੇ ਜਾਂਦਾ। ਮੈਨੂੰ ਐ ਸੀ ਚੱਲ ਅੱਜ ਸ਼ਹਿਰ ਆਏਗਾ, ਤੇਰੇ ਕੋਲੇ ਵੀ ਦਸ ਮਿੰਟ ਆ ਹੀ ਜਾਣਾ।
ਉਹ ਚੱਲ ਇਹ ਤਾਂ ਤੂੰ ਵਧੀਆ ਕਰਿਆ, ਨਾਲੇ ਤਾਂ ਆ ਗਿਆ, ਮਿਲ ਗਿਆ ਹੈ। ਚੱਲ ਨਾਲੇ ਆਪਦਾ ਮਾਤਾ ਦਾ ਪਤਾ ਲੈ ਜੀ ਹੁਣ। ਇਹ ਵੀ ਮੈਨੂੰ ਰੋਜ਼ ਕਹਿੰਦੀ ਐ ਵੀ ਪ੍ਰਗਟ ਮੈਨੂੰ ਮੇਰੇ ਨਾਲ ਕਦੇ ਗੱਲ ਕਰਾ ਦੇ ਨਾ, ਉਹ ਆਉਂਦਾ ਨਾ ਜਾਂਦਾ।
ਹਾਂ, ਉਹ ਬਸ ਤੈਨੂੰ ਪਤਾ ਹੈਗਾ, ਕਾਲਜ ਤੋਂ ਬਾਅਦ ਟਾਈਮ ਹੀ ਨਹੀਂ ਲੱਗਦਾ। ਹੁਣ ਤਾਂ ਤੈਨੂੰ ਪਤਾ ਕੰਮਾਂ ਕਾਰਾਂ ਵਾਲੇ ਹੋ ਗਏ ਆ, ਬਾਕੀ ਸਿਰਫ ਮਾਤਾ ਦੀ ਸਿਹਤ ਠੀਕ ਨਹੀਂ ਰਹਿੰਦੀ, ਤਾਂ ਕਰਕੇ ਘਰੋਂ ਨਿਕਲਣਾ ਔਖਾ ਹੋਇਆ ਪਿਆ ਮੇਰਾ।
ਕੀ ਹੋ ਗਿਆ ਮਾਤਾ ਨੂੰ, ਠੀਕ ਆ ਹੁਣ?
ਵਾਹਵਾ ਜੀ ਹੈਗੇ, ਬਸ ਡਾਕਟਰਾਂ ਤੋਂ ਲਈ ਜਾਂਦੇ ਆ ਦਵਾਈ, ਕੋਈ ਫਰਕ ਜਿਹਾ ਤਾਂ ਲੱਗਦਾ ਨਹੀਂਗਾ। ਦਸ ਪੰਦਰਾਂ ਦਿਨਾਂ ਦੀ ਦੇ ਦਿੰਦੇ ਡਾਕਟਰ ਦਵਾਈ, ਉਹਨਾਂ ਦਿਨ ਠੀਕ ਰਹਿੰਦਾ, ਫਿਰ ਉਹੀ ਹਾਲ ਹੋ ਜਾਂਦਾ, ਬੁਖਾਰ ਨਹੀਂ ਚੜ੍ਹਨਾ ਹਟਦਾ ਹੈਗਾ।
ਉਹ ਅੱਜ ਕੱਲ ਭਰਾਵਾ ਸਭ ਦਾ ਇਹੀ ਹਾਲ ਆ। ਇੱਕ ਤਾਂ ਯੂਰੀਆ ਯਾਰ ਹਰੇਕ ਦਾ ਵਧ ਰਿਹਾ, ਤੇਜ਼ਾਬ ਬਣੀ ਜਾਂਦਾ, ਬੁਰਾ ਹਾਲ ਆ। ਰੇਹਾਂ ਸਪਰੇਆਂ ਖਾਈ ਜਾਂਦਾ ਯਾਰ ਲੋਕ।
ਸਹੀ ਗੱਲ ਹੈਗੀ। ਚਲੋ ਦੇਖ ਲਈ, ਮਾਰ ਲਈ ਤੂੰ ਵੀ ਗੇੜਾ।
ਹਾਂ ਕੋਈ ਗੱਲ ਨਹੀਂ ਪ੍ਰਗਟ, ਅਸੀਂ ਫਿਰ ਐਂ ਕਰਾਂਗੇ, ਤਿੰਨੇ ਹੀ ਆਵਾਂਗੇ, ਨਾਲੇ ਤਾਂ ਮਾਤਾ ਦਾ ਪਤਾ ਲੈ ਆਵਾਂਗੇ, ਚੱਲ ਨਾਲੇ ਆਪਦਾ ਗੇੜਾ ਮਾਰ ਆਵਾਂਗੇ।
ਹਾਂ ਹਾਂ ਸਹੀ ਗੱਲ ਹੈਗੀ, ਨਾਲੇ ਮਾਤਾ ਫਿਰ ਘਰੇ ਜਾ ਆਉਣਗੇ ਆਪਣੇ ਕੋਲ।
ਆਹੋ ਤੇ ਚੱਲ ਕੋਈ ਨਹੀਂ, ਬੈਠ, ਮੈਂ ਚਾਹ ਚੂਹ ਬਣਵਾਉਣਾ।
ਉਹ ਨਹੀਂ ਨਹੀਂ, ਮੈਂ ਚੱਲਦਾ ਹੈਗਾ ਬਸ ਫਿਰ। ਤੈਨੂੰ ਪਤਾ ਹੈਗਾ, ਨਹੀਂ ਪਤਾ ਮਾਤਾ ਹੁਣੇ ਹਜੇ ਘਰੇ ਆਏ ਹੋਣੇ ਆ ਕਿ ਨਹੀਂ ਆਏ ਹੋਣੇ, ਅੱਜ ਉਹ ਹਸਪਤਾਲ ਗਏ ਹੋਏ ਸੀ ਤੇ ਮੈਂ ਫਿਰ ਜਾ ਕੇ ਪਸ਼ੂਆਂ ਦਾ ਵੀ ਦੇਖਣਾ ਹੈ।
ਚੱਲ ਠੀਕ ਹੈ, ਜਿਵੇਂ ਤੇਰੀ ਮਰਜ਼ੀ।
ਹਾਂ ਠੀਕ ਹੈ, ਚੰਗਾ।
ਮੈਨੂੰ ਲੱਗਦਾ ਪ੍ਰਗਟ ਵੀਰਾ ਆ ਗਿਆ। ਵੀਰੇ
ਹਾਂ ਕੋਮਲ, ਗੇਟ ਖੋਲ।
ਖੋਲਦੀ ਆ।
ਗੇਟ ਕਾਹਤੋਂ ਲਾ ਰੱਖਿਆ ਘਰੇ?
ਓਹੋ ਵੀਰੇ, ਸਿਖਰ ਦੁਪਹਿਰਾ ਹੋ ਰਿਹਾ, ਮਹਾ ਐਵੇਂ ਆ ਫਿਰਦੇ ਰਹਿੰਦੇ ਨੇ ਆਹ ਮੁੰਦਰਾ ਮੰਦਰਾਂ ਜੀ ਵਾਲੇ, ਐਵੇਂ ਮਹਾ ਘਰ ਕੁਛ ਚੱਕ ਕੇ ਲੈ ਜਾਣਗੇ। ਵੀਰੇ ਮੇਰੀ ਗੱਲ ਸੁਣ ਲੈ, ਅੱਗੇ ਤਾਂ ਮੈਂ ਨੀ ਜਾਂਦੀ ਬਈ ਮੰਮੀ ਨਾਲ, ਹੁਣ ਤਾਂ ਮੇਰੀ ਬੇਇੱਜ਼ਤੀ ਕਰਾ ਕੇ ਧਰਤੀ।
ਕੀ ਹੋ ਗਿਆ?
ਦੱਸਦੀ ਆ ਤੈਨੂੰ, ਬਹਿ ਜਾ। ਨਾਲੇ ਵੀਰੇ ਮੇਰੀ ਗੱਲ ਸੁਣ ਲੈ, ਮੈਂ ਨੀ ਜਾਂਦੀ ਹੈਗੀ ਮੰਮੀ ਨਾਲ ਅੱਗੇ ਤੋਂ ਭਾਈ, ਇਹ ਤਾਂ ਬਾਹਲੀ ਬੇਇੱਜ਼ਤੀ ਕਰਾਉਂਦੀ ਆ।
ਕਿਉਂ, ਕੀ ਹੋ ਗਿਆ? ਕੀ ਕਰਾਤਾ ਉਹਨਾਂ ਨੇ?
ਪਹਿਲਾਂ ਉੱਥੇ ਬਾਗੀ ਜਦੋਂ ਉਰੋਂ ਤਾਂ ਆਧਾਰ ਕਾਰਡ ਵਾਲੀ ਬੱਸ ਤੇ ਚੜ ਗਈ ਆ, ਅੱਗੇ ਜਾ ਕੇ ਆਟੋ ਵਾਲਾ ਤਾਂ ਫਿਰ ਵੀਹ ਵੀਹ ਰੁਪਏ ਸਵਾਰੀ ਮੰਗਦਾ, ਉਹਨੂੰ ਕਹਿੰਦੀ ਮੈਂ ਤਾਂ ਦਸ ਰੁਪਏ ਦਊਂਗੀ, ਅੱਧਾ ਘੰਟਾ ਮਿੜਕੀ ਗਈ ਉਹਦੇ ਨਾਲ।
ਹਾਂ, ਉਹ ਐਡੀ ਦੂਰ ਹਸਪਤਾਲ ਹੈਗਾ, ਦਸ ਰੁਪਏ ਚ ਕੌਣ ਲੈ ਕੇ ਜਾਊਗਾ?
ਫਿਰ ਮੰਮੀ ਨੂੰ ਕੌਣ ਸਮਝਾਵੇ?
ਨਾਲੇ ਉਹ ਵੀ ਸਾਰਾ ਦਿਨ ਮਿਹਨਤ ਕਰਦੇ ਆ ਕਿ ਦਸ ਦਸ ਰੁਪਈਆ ਨਾਲ ਕੀ ਹੁੰਦਾ ਸੀਗਾ।
ਆਹੋ ਐਨੀ ਗਰਮੀ ਸੀ, ਫਿਰ ਕਹਿੰਦੀ ਜੇ ਨਹੀਂ ਭਾਈ ਦਸ ਰੁਪਏ ਲੈਂਦਾ ਅਸੀਂ ਤਾਂ ਤੁਰ ਕੇ ਵਗ ਜਾਂਗੀਆਂ। ਫਿਰ ਉਹਨੂੰ ਮਸਾਂ ਮੈਂ ਵੀਹ ਵੀਹ ਰੁਪਏ ਚ ਦਵਾਈ। ਫਿਰ ਉਦੋਂ ਬਾਅਦ ਜਦੋਂ ਪਰਚੀ ਵਾਲੇ ਨੇ ਮੰਗ ਲਏ ਦਸ ਰੁਪਏ, ਕਹਿੰਦੀ ਬਈ ਮੇਰਾ ਤਾਂ ਆਧਾਰ ਕਾਰਡ ਚੱਲ ਜੂ। ਲੈ, ਉੱਥੇ ਮੇਰੀ ਬੇਇੱਜ਼ਤੀ ਕਰਾ ਕੇ ਧਰਤੀ।
ਤੂੰ ਉਹ ਗੱਲਾਂ ਛੱਡ, ਤੂੰ ਮੈਨੂੰ ਐਂ ਦੱਸ, ਦਵਾਈ ਤਾਂ ਲੈ ਆਈ ਆ?
ਦਵਾਈ ਤਾਂ ਲੈ ਆਈ ਆਂ, ਡਾਕਟਰ ਟੀਕਾ ਲਾਉਣ ਲੱਗ ਗਿਆ, ਉੱਥੇ ਉਹ ਜਲੂਸ ਕੱਢਿਆ ਜਿਹੜਾ ਕਿਤੇ ਨਾ ਹੋਵੇ, ਚੀਂਗ ਚਿਘਾੜਾ ਪਤਾ ਨਿਆਣੀ ਆ ਇਹ।
ਨਾਲੇ ਮੈਂ ਮਾਂ ਨੂੰ ਕਹਿ ਕੇ ਗਿਆ ਸੀ ਚੰਗਾ ਭਲਾ ਵੀ ਤੂੰ ਦੱਸ ਕੇ ਸਾਰੀ ਦਵਾਈ ਲੈ ਕੇ ਆਈ ਵੀ ਕੀ ਹੋਇਆ ਕੀ ਨਹੀਂ ਹੋਇਆ।
ਹੁਣ ਰਾਹ ਚ ਆਉਂਦੀ ਆਉਂਦੀ ਮੈਨੂੰ ਕਹਿੰਦੀ ਮੈਂ ਤਾਂ ਐ ਵੀ ਦੱਸਣਾ ਸੀ ਵੀ ਮੇਰੇ ਚੀਸਾਂ ਪੈਂਦੀਆਂ ਨੇ। ਲੈ
ਲੈ, ਮੈਨੂੰ ਪਹਿਲਾਂ ਪਤਾ ਸੀਗਾ ਵੀ ਅੱਧੀ ਬਿਮਾਰੀ ਦੱਸਦੀ ਆ, ਤਾਂ ਹੀ ਤਾਂ ਡਾਕਟਰ ਚੱਜ ਨਾਲ ਦਵਾਈ ਨਹੀਂ ਦਿੰਦਾ ਹੈਗਾ।
ਫਿਰ ਦਵਾਈ ਕਾਹਦੀ ਲੈ ਕੇ ਆਈ ਆ?
ਜੇ ਬਿਮਾਰੀ ਤਾਂ ਜਾ ਕੇ ਅੱਧੀ ਦੱਸਣੀ ਆ।
ਫਿਰ ਕਹਿ ਦਿੰਦੀ ਆ ਮੇਰਾ ਇਲਾਜ ਨਹੀਂ ਹੋਇਆ।
ਚਲ ਕੋਈ ਨਹੀਂ ਵੀਰੇ, ਹੁਣ ਅੱਗੇ ਤੋਂ ਨਾ ਤੂੰ ਹੀ ਜਾਇਆ ਕਰੀ ਵੀਰ ਬਣ ਕੇ ਇਹਦੇ ਨਾਲ ਦਵਾਈ ਲੈਣ। ਦੇਖ ਮੈਂ ਨਹੀਂ ਜਾਂਦੀ, ਇੱਕ ਤਾਂ ਇੰਨੀ ਧੁੱਪ ਸੀ, ਨਾ ਇਹਨੇ ਮੈਨੂੰ ਕੁਛ ਖਵਾਇਆ ਪਿਆਇਆ, ਹੋਰ ਤਾਂ ਹੋਰ ਮੈਨੂੰ ਦਸ ਵੀਹ ਰੁਪਈਆਂ ਦੀ ਬੋਤਲ ਨਹੀਂ ਦਵਾਈ ਪਾਣੀ ਦੀ, ਤੇ ਹਾਈ ਮਰ ਗਈ ਮੈਂ।
ਉਹ ਮੈਂ ਭੁੱਖ ਤਾਂ ਮੈਨੂੰ ਵੀ ਲੱਗੀ ਪਈ ਐ, ਰੋਟੀ ਬਣੀ ਪਈ ਐ, ਮੈਂ ਤਾਂ ਸੁਬਾਹ ਵੀ ਨਹੀਂ ਖਾ ਕੇ ਗਿਆ ਸੀਗਾ।
ਰੋਟੀ ਕਿੱਥੇ ਬਣੀ ਪਈ ਆ ਵੀਰੇ, ਦਸ ਮਿੰਟ ਤੱਕ ਘਰੇ ਆਇਆਂ ਨੂੰ ਹੋਏ ਨੇ, ਤਵੀ ਪਈਆਂ ਮੈਂ ਤਾਂ, ਮੈਨੂੰ ਤਾਂ ਬਾਹਲਾ ਗੁੱਸਾ ਚੜ ਰਿਹਾ, ਮੈਂ ਤਾਂ ਚਾਹ ਦੀ ਘੁੱਟ ਨਹੀਂ ਕਰੀ ਹੈਗੀ।
ਉਹ ਚੱਲ ਤੂੰ ਐਂ ਕਰ, ਪਹਿਲਾਂ ਚਾਹ ਦੀ ਘੁੱਟ ਬਣਾ ਲੈ, ਰੋਟੀ ਫੇਰ ਖਾ ਲੈਂਦੇ ਹਾਂ।
ਚੱਲ ਕੋਈ ਨਹੀਂ, ਤੂੰ ਵੀ ਸਵੇਰ ਦਾ ਭੁੱਖਾਂਗਾ, ਮੈਂ ਰੋਟੀ ਉਹ ਬਣਾ ਲੈਣੀ ਆ।
ਉਹ ਨਾਲੇ ਮੈਂ ਤਾਂ ਮਾਂ ਨੂੰ ਕਿਹਾ ਸੀਗਾ ਵੀ ਜੇ ਇੱਕ ਦਿਨ ਰੁਕ ਜਾਏਂਗੀ ਤਾਂ ਆਪਾਂ ਕੱਲ ਨੂੰ ਦਵਾਈ ਲਿਆਵਾਂਗੇ, ਤੇ ਅੱਜ ਤਾਂ ਮੇਰੇ ਤੋਂ ਜਾਇਆ ਨਹੀਂ ਸੀ ਜਾਣਾ, ਮੈਨੂੰ ਆਪ ਨੂੰ ਜ਼ਰੂਰੀ ਕੰਮ ਸੀਗਾ, ਨਹੀਂ ਤਾਂ ਅੱਗੇ ਤਾਂ ਮੈਂ ਹੀ ਚੱਲ ਜਾ ਕਰੂੰਗਾ।
ਦੇਖ ਵੀਰੇ, ਨਾ ਤਾਂ ਰੁਕਦੀ ਆ, ਨਾ ਤਾਂ ਕਿਸੇ ਦੀ ਗੱਲ ਸੁਣਦੀ ਆ, ਨਾ ਕਿਸੇ ਨੂੰ ਸਮਝਦੀ ਆ, ਡਾਕਟਰਾਂ ਦੀ ਗੱਲ ਵੀ ਨਾ ਸੁਣੇ, ਬਸ ਆਪਦਾ ਹੀ ਘੋੜਾ ਭਜਾਈ ਗਈ ਉੱਥੇ।
ਚੱਲ ਕੋਈ ਨਾ, ਚਾਹ ਦੀ ਘੁੱਟ ਬਣਾ ਤੂੰ, ਮੈਂ ਤਾਂ ਆਪ ਥੱਕਿਆ ਪਿਆ।
ਚੰਗਾ।
ਬਣਾ ਲਿਆ ਅੰਦਰ ਚਾਹ ਦੀ ਘੁੱਟ। ਉਹ ਮਾਤਾ,
ਵੇ ਹਾਂ ਭਾਈ,
ਉਹ ਕੋਮਲ ਕੀ ਕਹੀ ਜਾਂਦੀ ਹੈ? ਅੱਗੇ ਤੋਂ ਉੱਥੇ ਜਾ ਕੇ ਰਕਸ਼ੇ ਵਾਲਿਆਂ ਨਾਲ ਲੜ ਪਈ, ਫਿਰ ਡਾਕਟਰਾਂ ਨਾਲ ਲੜ ਪਈ ਹੈ, ਤੇ ਬਿਮਾਰੀ ਪੂਰੀ ਦੱਸ ਕੇ ਨਹੀਂ ਆਈ ਉਹਨਾਂ ਨੂੰ।
ਸੁਣ ਲਿਆ ਕੋਮਲ ਦੀਆਂ?
ਤੇ ਸੱਚ ਹੀ ਕਹਿੰਦੀ ਆ ਉਹ।
ਹਾਂ ਆ ਜਾ, ਉਹਦੀਆਂ ਗੱਲਾਂ ਤੇ ਤੈਨੂੰ ਯਕੀਨ ਹੈ, ਮਾਂ ਦੀਆਂ ਗੱਲਾਂ ਤੇ ਯਕੀਨ ਨਹੀਂ।
ਉਹ ਮੈਨੂੰ ਤਾਂ ਪਹਿਲਾਂ ਪਤਾ ਸੀ ਵੀ ਆਹੀ ਕੁਝ ਹੋਣਾ ਹੈਗਾ।
ਤੈਨੂੰ ਮੈਂ ਤਾਈਓ ਕਹਿੰਦੀ ਸੀ ਵੀ ਭਾਈ ਮੇਰੇ ਨਾਲ ਤੂੰ ਚੱਲ ਵੜ, ਕਹਿੰਦੇ ਇਹਨੂੰ ਲੈ ਜਾ, ਇਹ ਪਤਾ ਕਿੰਨੀ ਚਪਰੇਟੀ ਹੈਗੀ।
ਉਹ ਮੇਰੇ ਜਾਨ,
ਆਟੋ ਵਾਲਾ ਤੇ ਦੇਖੋ ਤੂੰ ਦਸ ਦਸ ਰੁਪਏ ਲੈਂਦਾ।
ਉਹ
ਉਹਨੇ ਭਾਈ ਉਹੀ ਕਹਿਤਾ, ਕਹਿੰਦਾ ਮੈਂ ਤਾਂ ਵੀਹ ਵੀਹ ਰੁਪਏ ਲਊਂਗਾ। ਦੂਜੀਆਂ ਸਵਾਰੀਆਂ ਬਥੇਰਾ ਤੜਫੀਆਂ ਵੀ ਭਾਈ ਦਸ ਦਸ ਰੁਪਏ ਦਾ ਹੱਕ ਹੈ ਤੇਰਾ, ਦਸ ਹੀ ਲੈਂਦੇ ਨੇ ਸਾਰੇ ਆਟੋ ਵਾਲੇ। ਕਹਿੰਦੀ ਹਾਂ ਹਾਂ ਜੇ ਵੀਹ ਲੈਂਦਾ ਤਾਂ ਵੀਹ ਦੇ। ਇਹਨੇ ਮੈਥੋਂ ਦੋਨਾਂ ਜਾਣੇ ਦੇ ਸਾਡੇ ਚਾਲੀ ਲੱਗੇ ਨੇ।
ਉਹ ਮਾਤਾ ਤੂੰ ਕੋਈ ਭਲਿਆ ਸਮਿਆਂ ਚ ਗਈ ਹੋਏਗੀ ਜਦੋਂ ਦਸ ਲੱਗਦੇ ਹੁੰਦੇ ਸੀ, ਅੱਜ ਦੇ ਜ਼ਮਾਨੇ 'ਚ ਦਸ ਨਹੀਂ ਲੱਗਦੇ। ਨਾਲੇ ਐਂ ਦੇਖ ਲੈ ਤੂੰ ਹਸਪਤਾਲ ਕਿੱਡਾ ਦੂਰ ਹੈਗਾ।
ਲੈ ਦਸ ਰੁਪਏ ਕੀ ਕਿਤੇ ਐਵੇਂ ਬਣਦੇ ਨੇ? ਦਸ ਰੁਪਏ ਕੋਈ ਚੀਜ਼ ਨਹੀਂ।
ਉਹ ਫਿਰ ਉਹ ਵੀ ਤਾਂ ਸਾਰਾ ਦਿਨ ਮਿਹਨਤ ਕਰਦੇ ਆ, ਧੁੱਪੇ ਮੱਚਦੇ ਆ ਉਹ ਵੀ ਸਾਰਾ ਦਿਨ, ਅਗਲੇ ਨੇ ਤਾਂ ਲੈਣੀ ਹੈ।
ਹਾਂ ਮਿਹਨਤ ਕਰਦੇ ਆਗੇ। ਗਾਹ ਪਰਚੀ ਦੇ ਜਦ ਪਹਿਲਾਂ ਪਰਚੀ ਦੇ ਉਹਨੂੰ ਦਸ ਰੁਪਏ ਦੇਣ ਦਾ ਕੀ ਹੱਕ ਸੀਗਾ? ਕਹਿੰਦੀ ਦੇ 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 ਦੇ, ਉਹ ਕਹਿੰਦੇ ਦਸ ਰੁਪਏ ਕੱਢੋ ਪਰਚੀ ਦੇ। ਜਦ ਪਹਿਲਾਂ ਮੇਰਾ ਆਧਾਰ ਕਾਰਡ ਚੱਲਦਾ ਹੈ, ਹੈਂ ਕੀ ਗੱਲ ਮੈਂ ਆਧਾਰ ਕਾਰਡ ਦਿਖਾਈ ਜਾਂਦੀ, ਆਪ ਮੇਰਾ ਹੱਥ ਪਰੇ ਮਾਰਿਆ ਭਗਾ ਕੇ, ਕਹਿੰਦੀ ਛੱਡ ਪਰੇ। ਦਸ ਰੁਪਏ ਪਰਚੀ ਦੇ ਦਬਾ ਕੇ ਹਟੀ ਮੈਥੋਂ।
ਤੂੰ ਐਂ ਕਰੀਂ, ਜਿਹੜੇ ਤੇਰੇ ਤੀਹ ਚਾਲੀ ਰੁਪਏ ਲੱਗ ਗਏ ਨਾ, ਤੂੰ ਮੇਰੇ ਤੋਂ ਲੈ ਲਈ, ਪਰ ਉਹਦੇ ਨਾਲ ਨਾ ਲੜਿਆ ਕਰ ਕੁੜੀ ਨਾਲ ਤੂੰ।
ਹੈ ਜਦ ਗੱਲੀ ਇਹ ਜਿਹੇ ਲੜਨ ਵਾਲੀਆਂ ਕਰਦੀ ਆ, ਆ ਦੇਖ ਲੈ ਮੂੰਹ ਸਜਾ ਕੇ ਬੈਠ ਗਈ ਤੇ ਮੈਨੂੰ ਚਾਹ ਦੀ ਘੁੱਟ ਨੀ ਕਰਕੇ ਦਿੱਤੀ ਆ ਕੇ ਉਸਨੇ ਤਾਂ।
ਉਹ ਚਾਹ ਦੀ ਘੁੱਟ ਉਹਨੂੰ ਵਿਚਾਰੀ ਨੂੰ ਉੱਥੇ ਕੁਝ ਖਵਾ ਪਿਆ ਤਾਂ ਦਿੰਦੀ, ਉਹ ਤਾਂ ਕਹਿੰਦੀ ਮੈਨੂੰ ਤਾਂ ਭੁੱਖੀ ਮਾਰਤਾ।
ਹਾਂ ਭੁੱਖੀ ਮਰਦਾ ਲੱਗਾ ਨੀ, ਮੈਂ ਤਾਂ ਕੁਲਚੇ ਖਾਣੇ ਆ। ਕੀ ਗੱਲ ਭਾਈ, ਅਹ ਸਾਰਾ ਦਿਨ ਉਹ ਕੁਛ ਨਾ ਕੁਛ ਖਾਂਦੀ ਰਹਿੰਦੀ ਹੈਗੀ, ਘਰੋਂ ਰੋਟੀ ਖਾ ਕੇ ਤੁਰਦੀ ਉਹ। ਫਿਰ ਦੂਜੀ ਗੱਲ ਹੋਰ ਦੱਸਾਂ ਤੈਨੂੰ ਵੇ, ਲੈ ਕਹਿੰਦੀ ਮੈਂ ਤਾਂ ਪਾਣੀ ਵਾਲੀ ਬੋਤਲ ਲੈ ਕੇ ਦੇ ਵੀਹ ਰੁਪਈਆਂ ਦੀ। ਜੇ ਮੈਂ ਘਰੋਂ ਆਖਿਆ ਕੁੜੇ ਬੋਤਲ ਪਾਣੀ ਦੀ ਭਰ ਲੈ ਵੀ ਰਾਹ ਰੋਜ਼ ਹੈ ਕੰਮ ਆ ਜਾਂਦਾ ਪਾਣੀ, ਤੇ ਕਹਿੰਦੀ ਮੈਂ ਨਹੀਂ ਇਹ ਚੱਕਦੀ, ਸੰਗ ਲੱਗਦੀ ਐ।
ਓਏ ਇੰਨੀ ਗਰਮੀ ਆ, ਜਾਂਦਾ ਜਾਂਦਾ ਤੱਤਾ ਹੋ ਜਾਣਾ ਸੀ, ਲੈਣਾ ਤਾਂ ਤੁਹਾਨੂੰ ਫੇਰ ਵੀ ਉੱਥੇ ਹੀ ਪੈਣਾ ਸੀ ਪਾਣੀ।
ਹਾਂ ਬੇ ਵੀਹ ਰੁਪਏ ਕਿਵੇਂ ਬਣਦੇ ਨੇਗੇ, ਮਾਰੀ ਜਾਣਾ ਜਦ ਘਰੇ ਆਪਣੇ ਚੰਗਾ ਭਲਾ ਆਪਣੇ ਘਰੇ ਪਾਣੀ ਆ, ਫਿਰ ਬਾਈ ਮੈਂ ਨਹੀਂ ਇੰਨੀ ਉਹ ਕਰਨ ਦਿੰਦੀ, ਉਹ ਖਾ- ਉਹ ਗੁਰਸਰਲੇ ਉਡਾਉਣ ਦਿੰਦੀ।
ਹੋ ਮਾਂ, ਤੂੰ ਇਹੋ ਜਿਹੀਆਂ ਗੱਲਾਂ ਪਿੱਛੇ ਕਾਹਤੋਂ ਲੜਦੀ ਹੁੰਨੀ ਐ?
ਤੈਨੂੰ ਪਤਾ ਕਿਵੇਂ ਘਰ ਬੰਨਿਆਗਾ।
ਉਹ ਚੱਲ ਚੰਗਾ ਮਾਂ, ਜਦੋਂ ਅਗਲੀ ਵਾਰ ਗਏ ਮੈਂ ਵਗ ਚੱਲੂਗਾ ਤੇਰੇ ਨਾਲ ਦਵਾਈ ਦਵਾਉਣ।
ਹਾਂ ਵਗ ਚੱਲੀ ਮੈਂ ਵੀ ਨਾ ਫਿਰ ਐ ਜਾਂਦੀ ਤਾਂ ਮੈਂ ਲੈ- ਆਟੋ ਜੂ ਤੇ ਵਗ ਗਈ ਅੱਗ ਲਾਉਣੀ ਜੀ ਤੇ ਗਾਹਾਂ ਉਹ ਕਦੇ ਉਹ ਵੀ ਹੀ ਪਾ ਲੇ, ਕਦੇ ਉਹ ਵੀ ਹੀ ਪਾ ਲੇ, ਬੜਕਾ ਬੜਕਾ ਉਹਨੇ ਮਾਰਤੇ ਹੈ। ਫਿਰ ਮੈਂ ਵੀ ਮੁੜਦੀ ਨੂੰ ਤੋਰ ਕੇ ਲੈ ਕੇ ਆਈ ਆ। ਐ ਫਿਰ ਦੇਖ ਲੈ ਹੌਂਕਦੀ ਤੁਰੀ ਆਈ ਐ, ਨਾ ਮੈਂ ਪਾਣੀ ਦੀ ਬੋਤਲ ਲੈ ਕੇ ਦਿੱਤੀ ਤੇ ਨਾ ਮੈਂ ਇਹਨੂੰ ਆਟੋ ਤੇ ਲਈ। ਫਿਰ ਕਰੀ ਮੈਂ ਵੀ ਇਹਦੇ ਨਾਲ ਬਥੇਰੀ
ਅ- ਅਗਲੀ ਵਾਰੀ ਤੋਂ ਨਾ ਤੇਰੇ ਨਾਲ ਕਿਤੇ ਜਾਣਾ ਵੀ ਇਹ ਨਹੀਂਗਾ।
ਨਹੀਂ ਜਾਂਦੀ, ਨਾ ਜਾਵੇ।
ਖਰਚੇ ਦਾ ਘਰ ਹੀ ਹੈ, ਮੈਂ ਤਾਂ ਕੀ ਕਰਾਉਣਾਗਾ।
ਚੱਲ ਕੋਈ ਨਾ, ਐਵੇਂ ਨਾ ਤੂੰ ਬੋਲਿਆ ਕਰ ਉਹਨੂੰ ਬਾਹਲਾ।
ਹਾਂ,
ਚਾਹ ਬਣਾ ਕੇ ਲਿਆਉਂਦੀ ਆ ਤਾਂ ਵਿਚਾਰੀ ਸਮਾਂ।
ਆਹ ਲਿਆਉਂਦੀ ਆ ਗਾਹਾਂ ਨੇਕੜੂ ਇਹਦਾ ਵਾਲਾ ਪੀਰੀ ਤੇ ਔੜ ਤੂੰ, ਉਹ ਤਾਂ ਮੌਜ ਨਾਲ ਬੈਠੀ ਆ ਡੇਕ ਥੱਲੇ ਰੁੱਸੀ।
ਚੰਗਾ, ਉਹ ਮੈਂ ਕਹਿ ਕੇ ਆਇਆ ਗਾ ਉਹਨੂੰ।
ਕਹਿ ਕੇ ਆ, ਤੇਰੇ ਤਾਂ ਭਾਵੇਂ ਆਖੇ ਲੱਗ ਜੇ ਭਾਈ, ਮੇਰੇ ਤਾਂ ਬਸ ਟਿੰਡਰ ਕੀ ਆਈ ਆ। ਉਸੇ ਅੱਡੇ ਤੋਂ ਉਤਰੀਆਂ ਤੇ ਆਟੋ ਜੇ ਤੇ ਅਸੀਂ ਮੂਰੇ ਮੂਰੇ ਭੱਜੀ ਆਈ, ਕੱਲੀ ਜਾਣੀ ਆਈ ਨਹੀਂ ਵੀ ਮੇਰੀ ਮਾਂ ਨੂੰ ਚੱਕਰ ਚੁੱਕਰ ਨਾ ਆ ਜੇ। ਡਾਕਟਰ ਨੇ ਪਤਾ ਕੀ ਕਿਹਾ? ਕਹਿੰਦਾ ਤੇਰਾ ਬੀਪੀ ਵਾਲਾ ਵਧਣ ਲੱਗ ਗਿਆ।
ਉਹ ਪੰਗੇ ਤਾਂ ਮਾਂ ਤੂੰ ਆਪ ਲੈਣੀ ਹੈ, ਜਦੋਂ ਤੈਨੂੰ ਪਤਾ ਐਡੀ ਗਰਮੀ ਹੈਗੀ, ਤੈਨੂੰ ਤੁਰ ਕੇ ਆਉਣ ਦੀ ਕੀ ਲੋੜ ਪਈ ਸੀ?
ਮੈਂ ਚੱਲ ਮੈਂ ਕਿਹਾ ਕੋਈ ਨਾ ਤੁਰੀ ਜਾਨੀ ਆ, ਹੁਣ ਤਾਂ ਜੇ ਖਾਣੇ ਆ ਆਟੋ ਆਟੋ ਦੇ ਰਿਵਾਜ ਹੋ ਗਏ ਹੈ, ਅੱਗੇ ਕਿਹੜੇ ਭਾਈ ਤੁਰ ਕੇ ਹੀ ਆਉਂਦੇ ਸਾਰੇ, ਨਾ ਕੋਈ ਗੱਡੀ ਮੋਟਰ ਹੈਗੀ ਸੀ ਨਾ ਵਾਸਤਾ ਜਾਂ ਕੋਈ ਸਾਈਕਲ ਸੁਕਲ ਸੀਗਾ।
ਤੁਰੀ ਜਾਂਦੀ। ਉਹ ਜ਼ਮਾਨੇ ਦੇ ਨਾਲ ਨਾਲ ਮਾਤਾ ਬਦਲਣਾ ਵੀ ਪੈਂਦਾ ਹੁੰਦਾ ਹੈਗਾ।
ਹਾਂ, ਕਾਹਨੂੰ ਬਦਲ, ਤੁਸੀਂ ਜਾਓ ਭਾਈ, ਤੁਸੀਂ ਪਾ ਲਓ ਮੋਟਰਸਾਈਕਲਾਂ 'ਚ ਤੇਲ, ਹੋਰ ਕੀ ਹੈਗਾ, ਗੱਡੀ ਲੈ ਲੈ ਕੋਈ ਗੱਡੀ ਤੋਂ ਉਹ ਤੇ ਵਗ ਜਾ ਕਰੋ, ਤੁਸੀਂ ਸਾਈਕਲ ਕਾਹਨੂੰ ਚੱਕਣੇ ਨੇ।
ਮੈਂ ਕੋਈ ਨਾ, ਤੂੰ ਐਵੇਂ ਬੋਲੀ ਜਾਂਦੀ ਸਾਰਾ।
ਬੋਲੀ ਜਾਣੇ, ਮੈਂ ਤਾਂ ਬੁਰੀ ਲੱਗਦੀ ਤੈਨੂੰ ਬੋਲਦੀ, ਜੇ ਕੋਈ ਚੱਜ ਦੀ ਗੱਲ ਕਹਿਣੀ ਆਗੀ ਤਾਂ ਬੁਰੀ ਲੱਗਦੀ ਆ। ਪਤਾ ਕਿੰਨੇ ਖਰਚੇ ਹੁੰਦੇ ਨੇ ਘਰ ਦੇ ਵਿੱਚ, ਕਿੰਨੇ ਦੀ ਮੇਰੀ ਦਵਾਈ ਆਉਂਦੀ ਹੈਗੀ।
ਉਹ ਫੇਰ ਕੀ ਹੁੰਦਾ ਮਾਤਾ, ਜੇ ਬਿਮਾਰ ਹੈਗੀ ਤਾਂ ਹੀ ਦਵਾਈ ਆਉਂਦੀ ਹੈ, ਜੇ ਚੰਗੀ ਭਲੀ ਹੋਵੇ ਆਪਾਂ ਨੂੰ ਕੀ ਲੋੜ ਪਈ ਹੈ ਦਵਾਈ ਲਿਆਉਣ ਦੀ?
ਮੈਂ ਤਾਂ ਦਵਾਈ ਵੀ ਉਹਨੇ ਲਿਖੀ ਤੀ ਪੁੱਤ ਖਣ ਦਿਨ ਵੀਹ ਦਿਨਾਂ ਦੀ, ਮੈਂ ਤਾਂ ਦਸ ਦਿਨਾਂ ਦੀ ਲੈ ਕੇ ਆ ਗਈ।
ਉਹ ਮੈਂ ਤਾਂ ਐ ਸੋਚਿਆ ਸੀਗਾ ਵੀ ਸਾਨੂੰ ਕਹਿ ਕੇ ਤੋਰਾਂ ਵੀ ਮਹੀਨੇ ਡੇਢ ਮਹੀਨੇ ਦੀ ਲੈ ਕੇ ਆਇਓ, ਵਾਰੀ ਵਾਰੀ ਜਾਣਾ ਔਖਾ ਹੈਗਾ।
ਮੈਂ ਮਹਿੰਗੀ ਵਾਲੀ ਪੈਂਦੀ ਐ।
ਉਹ ਦਵਾਈ ਤਾਂ ਫੇਰ ਵੀ ਲੈਣੀ ਪਊਗੀ, ਉਹ ਕਿਹੜਾ ਛੱਡੀ ਜਾਂਦੀ ਆ।
ਲੈ ਮੈਂ ਤਾਂ ਡਾਕਟਰ ਜਿੰਨੇ ਦੀ ਦਵਾਈ ਮੈਨੂੰ ਲਿਖਦਾ, ਜੇ ਪੰਦਰਾਂ ਦਿਨਾਂ ਦੀ ਲਿਖਤੀ, ਵੀਹ ਦਿਨਾਂ ਦੀ ਲਿਖਤੀ, ਮੈਂ ਤਾਂ ਪੰਜ ਦਿਨਾਂ ਦੀ ਵੀ ਲੈ ਕੇ ਆਉਂਦੀ ਆ, ਸਿੱਧੀ ਗੱਲ ਐ।
ਚੱਲ ਚੰਗਾ ਮਾਤਾ, ਤੂੰ ਬਹਿ ਜਾ ਇੱਥੇ, ਮੈਂ
ਅੱਧੀ ਅੱਧੀ ਗੋਲੀ ਲੈ ਲੈ ਤਾਂ ਲੈ ਲੈ, ਕੋਈ ਜ਼ਰੂਰਤ ਨਹੀਂ ਵੀ ਸਾਰੀ ਗੋਲੀ ਡੱਫਣੀ ਆ।
ਉਹ ਚੰਗਾ ਮੈਂ ਤਾਂ ਆਰਾਮ ਕਰਦਾ, ਤੇਰੇ ਨਾਲ ਕਿਹੜਾ ਮੱਥਾ ਮਾਰਾਂ।
ਜਾ ਵਗ ਜਾ ਮੱਥਾ ਮਾਰੇ, ਇਹ ਤਾਂ ਬਸ ਇੱਕੋ ਜਿਹੇ ਨੇ ਦੋਨੇ ਜਾਣੇ।
ਹੋਰ ਕਿਵੇਂ, ਠੀਕ ਹੋ ਭੈਣ ਜੀ?
ਹਾਂ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਮਾਤਾ।
ਅਸੀਂ
ਓਹੋ,
ਕੀ ਦੁਖਣ ਲੱਗ ਗਿਆ?
ਬਸ ਭੈਣ ਜੀ ਮੈਂ ਤਾਂ ਗੋਡੇ ਨੇ ਲੈ ਲਈ, ਗੋਡਾ ਬਾਹਲਾ ਦੁਖਦਾ, ਬਸ ਉਹੀ ਗੱਲ ਰੀਸ ਦੀ ਗਰੀਸ ਕਹਿੰਦੇ ਹੁੰਦੇ ਨੇ, ਜਦੋਂ ਇਹ ਗੋਡਾ ਦੁਖਦਾ ਨਾਲ ਹੀ ਆਹ ਗਲਾਉਣਾ ਵੀ ਦੁਖਣ ਲੱਗ ਜਾਂਦਾ।
ਹੋਰ ਉਹ ਫਿਰ ਇੱਕ ਤੇ ਤਾਂ ਜਦੋਂ ਦਾਵ ਆ ਜਾਂਦੀ ਹੈ, ਨਾਲ ਹੀ ਫਿਰ ਤਾਂ ਦੋਨੇ ਦੁਖਣ ਲੱਗ ਜਾਂਦੇ ਨੇ।
ਹੋਰ ਬਸ ਦਵਾਈ ਦਵੂਈ ਖਾਈ ਜਾਂਦੀ ਹਾਂ ਤਾਂ ਦਰਦ ਘੱਟ ਜਾਂਦਾ।
ਅੱਛਾ,
ਜੇ ਇੱਕ ਦਿਨ ਵੀ ਦਵਾਈ ਛੱਡਦਾ ਫਿਰ ਮੈਨੂੰ ਪਤਾ ਮੈਂ ਕਿਵੇਂ ਦਿਨ ਕੱਟਦੀ ਹਾਂ।
ਦਵਾਈ 'ਚ ਹੀ ਨਸ਼ਾ ਹੈ।
ਦਵਾਈ ਦਾ ਨਸ਼ਾ।
ਦਵਾਈ ਨੂੰ ਜੇ ਖਾਈ ਜਾਵਾਂਗੇ ਤਾਂ ਅੰਗ ਪੈਰ ਦੁਖਦੇ ਨਹੀਂ, ਛੱਡ ਦਿਆਂਗੇ ਫੇਰ ਦੁਖਣ ਲੱਗ ਜਾਂਦੇ ਨੇ।
ਹੋਰ ਤਾਂ ਹੀ ਤਾਂ ਕਹਿੰਦੇ ਆ ਇੱਕ ਆਹ ਲਾਈਟ ਵਾਲੇ ਨੇ ਤਪਾ ਤੇ।
ਹਾਂ, ਹੋਰ
ਹਾਂ, ਬਸ ਤੜਕੇ ਕੱਟ ਲਾ ਦਿੰਦੇ ਨੇ ਲਾਈਟ ਦਾ, ਸਾਰਾ ਸਾਰਾ ਦਿਨ। ਹੁਣ ਬੰਦਾ ਛੇ ਵਜੇ ਲਾਈਟ ਆਊਗੀ, ਸੱਤ ਵਜੇ, ਤੜਕੇ ਅੱਠ ਵਜੇ ਨੂੰ ਕੱਟ ਲਾ ਕੇ ਜਾਂਦਾ ਹੈ।
ਹਾਂ, ਇਹ ਤਾਂ ਹੈਗਾ।
ਸੱਚੀ ਬਾਹਲਾ ਬੁਰਾ ਹਾਲ ਹੈ ਪਿੰਡਾਂ 'ਚ ਤਾਂ।
ਹੋਰ
ਆਹ ਕੀ ਹੁੰਦਾ ਕੀ ਜਾਏ ਖੜੇ ਅੱਗੇ ਲਾਉਣੇ ਕੀ ਇਨਵਰਟਰ ਲਾਉਣੇ ਜੀ, ਮੈਂ ਤਾਂ ਉਹ ਮੈਨੂੰ ਤਾਂ ਨਾਂ ਵੀ ਨੀ ਛੇਤੀ ਆਉਂਦਾ, ਤੇ ਉਹ ਵੀ ਛੇਤੀ ਮਾਰ ਜਾਂਦੇ ਨੇ ਗੇ।
ਆ ਇਨਵਰਟਰ, ਹਾਂ ਹਾਂ, ਉਹ ਫਿਰ ਸਾਰਾ ਦਿਨ ਜਦੋਂ ਆਪਣੇ ਦੋ ਦੋ ਤਿੰਨ ਤਿੰਨ ਪੱਖੇ ਚੱਲੀ ਜਾਂਦੇ ਆ, ਉਹ ਵੀ ਫਿਰ ਉਹੀ ਗੱਲ ਕਿੱਥੋਂ ਚੱਲਣ।
ਹੋਰ ਡਾਊਨ ਹੋ ਜਾਂਦੇ ਨੇ। ਕੋਮਲ, ਆਹ ਪਾਣੀ ਲੈ ਕੇ ਆ ਪੁੱਤ। ਹੋਰ ਕੀ ਕਰੀਏ, ਬਸ ਬਹੁਤ ਜੂਨ ਔਖੀ ਹੈ ਜੀ।
ਲਿਆਉਂਦੀ ਸੀ, ਮੈਨੂੰ ਪਤਾ ਲੱਗ ਗਿਆ ਸੀਗਾ।
ਹੋਰ ਇਹ ਤਾਂ
ਸਤਿ ਸ਼੍ਰੀ ਅਕਾਲ ਆਂਟੀ।
ਕੋਈ ਨਾ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਕੀ ਕਰੀਏ ਦੱਸ ਜਦੋਂ।
ਹੋਰ ਆਂਟੀ ਠੀਕ ਹੋ?
ਹਾਂ ਠੀਕ ਹੈ ਪੁੱਤ, ਠੀਕ।
ਅੱਜ ਕਿਵੇਂ ਗੇੜਾ ਮਾਰਿਆ ਤੁਸੀਂ?
ਬਸ ਮੈਂ ਕਿਹਾ ਤੇਰੀ ਮੰਮੀ ਦਾ ਪਤਾ ਲੈ ਆਈਏ ਜਾ ਕੇ।
ਹੋਰ ਅੱਜ ਹੀ ਦਵਾਈ
ਮੈਨੂੰ ਦੱਸਿਆ ਸੀ ਪ੍ਰਗਟ ਨੇ, ਕਹਿੰਦਾ ਕਿ ਵੀ ਮੰਮੀ ਬਿਮਾਰ ਜੇ ਸੀਗੀ, ਮੈਂ ਕਿਹਾ ਚੱਲ ਪਤਾ ਲਿਆਉਣੇ ਜਾ ਕੇ।
ਹੋਰ ਕਾਹਦੇ ਦਵਾਈਆਂ ਸੱਚੀ ਡਾਕਟਰ ਦੇ ਘਰ ਭਰਨਾ, ਇੱਕ ਆਪਾਂ ਨੂੰ ਸਰਦਾ ਨਹੀਂ ਹੈਗਾ। ਲੈ ਪਰਚੀ ਅੱਗੇ ਦੇਖੀ, ਫਰੀ ਫਰੀ ਦਵਾਈ ਦਿੰਦੇ ਆਪਾਂ ਨੂੰ ਸਰਕਾਰੀ ਹਸਪਤਾਲ ਆ।
ਐ ਹੋਰ।
ਹਾਂ,
ਓਹੋ, ਪਰਚੀ ਵਾਲੇ ਤਾਂ ਦੇਖੋ ਜੀ ਦਸ ਦਸ ਰੁਪਏ ਲੈਂਦੇ ਹੀ ਨੇ। ਆ ਮੰਮੀ ਤਾਂ ਬਾਹਲਾ ਕੰਜੂਸਪਣਾ ਕਰਦੀ ਆ।
ਪੁੱਤ ਪਹਿਲਾਂ ਵਾਲੀਆਂ ਬੁੜੀਆਂ ਦੇ ਇਹੀ ਸੁਭਾਅ ਨੇ।
ਨਹੀਂ ਉਹ ਮੈਂ ਕਹਿੰਦੀ ਭੈਣੇ ਭਾਈ ਦੇਖ ਲੈ ਹੁਣ ਸੱਚੀ ਦਸ ਰੁਪਏ ਪਰਚੀ ਦੇ ਗੱਲ,
ਉਹ ਪਰ ਆਏਂ ਆ ਭੈਣ ਜੀ, ਹੁਣ ਤਾਂ ਹਰੇਕ ਚੀਜ਼ ਦੀ ਮਹਿੰਗਾਈ ਆ, ਕਾਹਨੂੰ ਆ ਫਿਰੀ ਫੁਰੀ ਕਿਤੇ ਨਹੀਂ।
ਸੱਚੀ ਗੱਲ ਹੈ। ਹੁਣ ਤਾਂ
ਹਾਂ
ਬਸ ਆਧਾਰ ਕਾਰਡ ਵਾਲੀਆਂ ਬੱਸਾਂ ਹੀ ਫ੍ਰੀ ਨੇ, ਵੀ ਕਿਤੇ
ਕਹਿੰਦਾ ਕੀ ਦਸ ਰੁਪਏ ਨਾਲ। ਹਾਂ,
ਹਾਂ
ਮਰਜ਼ੀ ਵਗ ਜਾਓ ਆਧਾਰ ਕਾਰਡ ਲੈ ਕੇ।
ਮੈਂ ਆਧਾਰ ਕਾਰਡ ਕੱਢਿਆ, ਮੈਂ ਲੈ ਮੇਰਾ ਆਧਾਰ ਕਾਰਡ ਚੱਲਦਾ ਜਦ ਬੱਸਾਂ 'ਚ ਚੱਲਦਾ, ਇੱਥੇ ਮੇਰਾ ਆਧਾਰ ਕਾਰਡ ਕਿਉਂ ਨਹੀਂ ਚੱਲੂਗਾ?
ਹਾਂ
ਮੇਰੇ ਤਾਂ ਹੱਥ ਜਾਂ ਪੁੱਠੇ ਹੀ ਮੋੜਤਾ।
ਹਾਂ।
ਕਹਿੰਦੀ ਨਾ ਨਾ ਇੱਥੇ ਨਹੀਂ ਚੱਲਦਾ ਆਧਾਰ ਕਾਰਡ, ਦਸ ਰੁਪਏ ਕੱਢ ਲੈ।
ਓਹੋ।
ਇਹੋ ਜਿਹੀ ਰੁੱਖੀ ਬੋਲੀ ਉਹ ਕੁੜੀ ਜੀ ਮੈਨੂੰ। ਮੈਂ ਤਾਂ ਫਿਰ ਸੱਚੀ ਵੀ ਇੱਕ ਗੱਲ ਤਾਂ ਮੈਨੂੰ ਬਹੁਤ ਗੁੱਸਾ ਆਇਆ ਵੀ ਮੈਂ ਤਾਂ ਕਹਿੰਦੀ ਮੈਂ ਤਾਂ ਸਿੱਧਾ ਹੁਣ ਵੀ ਐ ਰੁੱਖਾ ਤਿੱਖ ਕਿਵੇਂ ਬੋਲਦੀ ਹੈ ਭਾਈ।
ਲਿਓ ਜੀ ਮੈਨੂੰ ਫੜਾ।
ਮੈਂ ਤਾਂ ਹੁਣ ਭਗਵੰਤ ਮਾਨ ਨੂੰ ਹੁਣ ਫੋਨ ਠੋਕੂੰਗੀ, ਮਿੰਟ ਚ ਲਾ ਦੂਗਾ ਤੈਨੂੰ ਨੌਕਰੀ ਨੌਕਰੀ ਤੋਂ, ਇਹੋ ਜਿਹੀ ਹਵਾ ਕਰੇਗੀ।
ਹਾਂ।
ਇੱਕ ਬੰਦਾ ਬਿਮਾਰ ਹੁੰਦਾ, ਇੱਕ ਇਹ ਰੋਗ ਮਾਰਦੀਆਂ ਨੇ ਉੱਤੋਂ।
ਕੁੜੀਆਂ ਹੀ ਤਾਂ ਹੀ ਬੋਲਦੀਆਂ ਨੇ, ਕਿਸੇ ਹਸਪਤਾਲ 'ਚ ਜਾ ਕੇ ਦੇਖ ਲਾ, ਪੂਰਾ ਮਿੱਠ ਨਾਲ ਤਾਂ ਕਰਦੀ ਨਹੀਂ।
ਅੱਜ ਕੱਲ੍ਹ ਹਾਂ, ਨਾ ਨਾ ਨਾ, ਕੋਈ ਨੀ ਮਿੱਠਾ ਪੁੱਠਾ ਬੋਲਦਾ।
ਹਾਂ।
ਪੁੱਤ ਚਾਹ ਦੀ ਘੁੱਟ ਧਰ ਦਾਂਦੀ।
ਚਾਹ ਪੀ ਕੇ ਆਏ ਸੀਗੇ।
ਕੋਈ ਨਾ, ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਤਾਂ ਤੈਨੂੰ ਯਾਦ ਵੀ ਬਾਹਲੀ ਵਾਰੀ ਕਰਿਆ ਕਰ।
ਹੋਰ ਮੈਨੂੰ ਦੱਸਿਆ ਪ੍ਰਗਟ ਨੇ, ਕਹਿੰਦਾ ਐ ਕਰਕੇ ਵੀ ਮੰਮੀ ਬਿਮਾਰ ਜੇ ਹੋ ਰਹੀ ਐ।
ਹੁਣ ਮੈਂ ਕਿਹਾ ਲੈ, ਹੋਰ ਮੈਂ ਕਿਹਾ ਲੈ ਭਗਵਾਨ,
ਦੋ ਤਿੰਨ ਵਾਰੀ ਦਵਾਈ ਲਿਆਈ, ਕਹਿੰਦਾ ਕੋਈ ਫਰਕ ਜਿਹਾ ਨਹੀਂ ਲੱਗਦਾ ਵੀ।
ਹੁਣ ਡਾਕਟਰ ਕਹਿੰਦਾ ਗੋਡਾ ਹੀ ਨਵਾਂ ਪਵਾ ਲੈ। ਲੈ ਦੱਸ, ਇਹ ਵੀ ਨਵੇਂ ਪੈਣ ਲੱਗ ਗਏ।
ਚਲੋ ਲੱਗ ਗਏ ਭੈਣੇ।
ਕਦੇ ਕਹੂ ਕੋਈ ਗਲੀਸ ਗਲੀਸ ਨੂੰ ਬਸ ਇਹ ਕਿਹੜਾ ਇੰਜਣ ਹੈਗਾ, ਕਹਿਣਗੇ ਗਲੀਸ ਮੁੱਕ ਗਈ ਜੀ, ਆਹ ਮੁੱਕ ਗਿਆ, ਵਾਹ ਮੁੱਕ ਗਿਆ, ਬਸ ਆਹੀ।
ਹਾਂ। ਹੋਰ।
ਨਵੇਂ ਗੁੱਡੀਆਂ ਭੈਣੇ, ਨਵੇਂ ਪਟੋਲੇ, ਭਗਵਾਨ ਕੁੜੇ ਤੈਨੂੰ ਪਤਾ ਹੀ ਆ।
ਪਟੋਲੇ। ਹੈਂ ਹਾਂ।
ਅੱਗੇ ਤਾਂ ਦੇਖ ਲੈ ਤਾਪ ਚੜ ਜਾਂਦਾ ਕਹਿੰਦੇ ਜੱਟ ਨੂੰ, ਤੇ ਜੱਟ ਤਾਂ ਕਹਿੰਦੇ ਡਲਿਆਂ 'ਚ ਲੇਟਣ ਲੱਗ ਜਾਂਦਾ ਖੇਤ, ਤਾਪ ਮਿੰਟ 'ਚ ਹੀ ਭੱਜ ਜਾਂਦਾ।
ਹਾਂ। ਭੱਜ ਜਾਂਦਾ।
ਹਾਂ, ਜੇ ਬਾਣੀ ਨੂੰ ਤਾਪ ਚੜ,
ਫਿਰ ਹੁਣ ਰੇਹਾਂ ਸਪਰੇਹਾਂ ਦੇ ਖਾਣੇ ਦਾਣੇ ਨੇ।
ਹਾਂ, ਜੇ ਬਾਣੀ ਨੂੰ ਤਾਪ ਚੜ ਜਾਂਦਾ, ਬਾਣੀ ਦੇ ਘਰੋਂ ਤਾਪ ਨਾ ਜਾਂਦਾ। ਤੇ ਬਾਣੀ ਨੇ ਪੋਲੇ ਗੱਦੇ ਤੇ ਪੈਣਾ, ਚੰਗਾ ਖਾਣਾ, ਜੂਸ ਵਗੈਰਾ ਪੀਣਾ, ਤਾਪ ਨੇ ਤਾਪ ਹੀ ਚਾਂਬਲਣਾ।
ਜਾਂਦਾ। ਪੀਣਾ। ਚਾਂਬਲਣਾ ਹੈ,
ਯਾ ਭੈਣੇ ਬਸ ਹੁਣ ਤਾਂ ਕਿੰਨੀ ਮਰਜ਼ੀ ਦਵਾਈ ਲੈ ਲੈ, ਢਿੱਲ ਮੱਠ ਜਾਂਦੀ ਨਹੀਂ ਘਰੋਂ।
ਜਾਂਦੀ ਨਹੀਂ।
ਜੈਫਣ ਦੇ ਥੱਬਾ ਗੋਲੀਆਂ ਦਾ ਦੇਤਾ ਮੈਨੂੰ ਤਾਂ, ਥੱਬਾ ਗੋਲੀਆਂ ਤਾਂ ਲੈਣੀਆਂ ਵੀ ਭਾਈ ਬਹੁਤ ਔਖੀਆਂ ਨੇ।
ਫੇਰ
ਹੋਰ ਤੂੰ ਸੁਣਾ, ਠੀਕ ਰਹਿਣੀ ਹੈ?
ਹੋਰ। ਹਾਂ ਹੁਣ ਤਾਂ ਠੀਕ ਹੈ।
ਘਰੇ ਬਾਲ ਬੱਚਾ ਠੀਕ ਹੈ?
ਹਾਂ ਸਾਰੇ ਵਧੀਆ।
ਚੱਲ ਵਧੀਆ ਭੈਣੇ।
ਉਹ ਦਵਾਈ ਬਸ ਮੈਂ ਵੀ ਖਾਈ ਜਾਂਦੀ ਆ, ਦਵਾਈ ਨਾਲ ਹੀ ਬਸ ਗੱਡੀ ਚੱਲੀ ਜਾਂਦੀ, ਊਂ ਤਾਂ ਨਹੀਂ, ਬਸ ਤੈਨੂੰ ਪਤਾ ਹੀ ਹੈ।
ਜੇ ਦਵਾਈਆਂ ਤੇ ਸਰੀਰ ਰਹਿ ਗਏ, ਦਵਾਈਆਂ ਤੇ ਸਰੀਰ।
ਹੈਂ ਦਵਾਈਆਂ ਦੇ ਰਹਿ ਗਏ।
ਹੋਰ ਦੱਸ ਭੈਣੇ, ਭਗਵਾਨ ਪੁਰੇ ਅੱਜ ਕਿਵੇਂ ਗੇੜਾ ਮਾਰਿਆ ਤੈਂ?
ਮੈਂ ਤਾਂ ਭੈਣੇ ਤੇਰਾ ਪਤਾ ਲੈਣ ਆਈ ਸੀਗੀ, ਤੇ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਭੈਣ ਜੀ, ਕੀ ਗੱਲ ਕਰਨੀ ਸੀ ਦੱਸੋ।
ਮੈਂ ਤਾਂ ਤੁਹਾਨੂੰ ਐਂ ਆਂਹਦੀ ਸੀ ਭੈਣੇ ਵੀ ਜੇ ਆਪਣੀ ਦੇਖ ਪੁਰਾਣੀ ਇੰਨੀ ਲਿਹਾਜ਼ ਹੈ, ਜੇ ਇਸੇ ਲਿਹਾਜ਼ ਨੂੰ ਆਪਾਂ ਰਿਸ਼ਤੇਦਾਰੀ 'ਚ ਹੀ ਬਦਲ ਲਈਏ।
ਭੈਣ ਜੀ, ਇਹ ਬੁਝਾਰਤਾਂ ਜਿਹੀਆਂ ਕੀ ਪਾਈ ਜਾਂਦੇ ਹੋ? ਸਿੱਧੀ ਗੱਲ ਦੱਸੋ ਨਾ, ਮੈਂ ਤੁਹਾਡੀ ਗੱਲ ਸਮਝੀ ਨਹੀਂ।
ਮੈਂ ਤੁਹਾਨੂੰ ਐਂ ਆਂਹਦੀ ਸੀ ਭੈਣੇ ਜੀ ਵੀ ਜੇ ਮੈਂ ਆਪਦੀ ਕੁੜੀ ਦਾ ਰਿਸ਼ਤਾ ਆਪਣੇ ਪ੍ਰਗਟ ਨੂੰ ਕਰ ਦਿਆਂ।
ਹਾਂਜੀ। ਪ੍ਰਗਟ ਨੂੰ ਕਰ ਦੋ।
ਚਲੋ ਭੈਣ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਸਹੀ, ਆਪਾਂ ਖੁਸ਼ ਹਾਂ।
ਤੁਸੀਂ ਖੁਸ਼ ਹੋ?
ਹਾਂਜੀ, ਮੈਂ ਖੁਸ਼ ਹਾਂ ਰਿਸ਼ਤਾ ਲੈ ਕੇ।
ਫਿਰ ਅਸ ਠੀਕ ਹੈ ਭੈਣ ਜੀ।
ਹਾਂ
ਨਾਲੇ ਮਾਤਾ ਗੱਲ ਪਤਾ ਕੀ ਹੈ, ਹੁਣ ਆਪਣੀ ਇੰਨੇ ਚਿਰ ਦੀ ਜਾਣ ਪਛਾਣ ਹੈ, ਪ੍ਰਗਟ ਨੂੰ ਅਸੀਂ ਦੇਖਿਆ ਭਾਲਿਆ, ਜਾਣਦੇ ਪਛਾਣਦੇ ਆ, ਅੱਠ ਨੌਂ ਸਾਲ ਦਾ ਆਪਣਾ ਵਾਹ ਵਾਸਤਾ ਹੈ। ਅਸੀਂ ਤਾਂ ਕਰਕੇ ਕਹਿੰਦੇ ਆ ਵੀ ਨਾਲੇ ਤਾਂ ਸਾਡੀ ਮੇਰੀ ਭੈਣ ਸੌਖੀ ਰਹੂਗੀ, ਠੀਕ ਹੈ, ਚੱਲ ਨਾਲੇ ਆਪਣੀ ਰਿਸ਼ਤੇਦਾਰੀ ਵਧੀਆ ਹੋ ਜਾਊਗੀ।
ਹਾਂ ਪੁੱਤ, ਹਾਂ ਹਾਂ ਪੁੱਤ, ਹੁਣ ਆਪਾਂ ਨੂੰ ਪਤਾ ਹੀ ਉਧਰ ਉਧਰ ਹੀ ਆਪਾਂ ਵਰਤੇ ਆਂਗੇ। ਦੇਖ, ਤੁਹਾਨੂੰ ਸਾਡੇ ਬਾਰੇ ਪਤਾ, ਸਾਨੂੰ ਤੁਹਾਡੇ ਬਾਰੇ ਪਤਾ ਹੈ ਵੀ। ਚੱਲ ਉਹਦੀ ਨਾ ਕੋਈ ਨਾ ਭੈਣ ਜੀ, ਆਹ ਤਾਂ ਬਾਹਲੀ ਖੁਸ਼ੀ ਦੀ ਗੱਲ ਕਰੀ ਤੁਸੀਂ ਨੇ ਵੀ।
ਫਿਰ ਤਾਂ ਹੀ ਤੁਹਾਨੂੰ ਕਹਿੰਦੇ ਆ ਭੈਣ ਜੀ। ਹਾਂ ਹਾਂ, ਬਾਕੀ ਸਿਰੇ ਅਸੀਂ ਮੁੰਡਾ ਦੇਖ ਦੇਖਿਆ ਹੋਇਆ ਹੈ।
ਹਾਂ, ਤੁਹਾਨੂੰ ਸਭ ਕੁਛ ਭੈਣ ਜੀ ਦਿੰਦਾ ਹੀ ਹੈ, ਜ਼ਮੀਨ ਜਾਇਦਾਦ ਦਾ ਤੁਹਾਨੂੰ ਪਤਾ ਹੈ।
ਹਾਂ, ਦਿਸਦਾ ਹੀ ਹੈ।
ਦੇਖ, ਸੁੱਖ ਨਾਲ ਸੋਹਣੀ ਜਗ੍ਹਾ ਹੈਗੀ, ਕੱਲਾ ਜਵਾਕ ਹੈ ਮੇਰੇ ਹੈ, ਤੇ ਤੇਰੀ ਧੀ ਤਾਂ ਘਰ ਦੀ ਰਾਣੀ ਬਣ ਜੂਗੀ ਆ ਕੇ।
ਹਾਂ ਹਾਂ,
ਮੈਂ ਤਾਂ ਉਹਨੂੰ ਆਪਦੀ ਧੀ ਬਰੋਬਰ ਸਮਝੂਗੀ।
ਫਿਰ ਮੈਂ ਤਾਂ ਹੀ, ਹਾਂ, ਮੈਂ ਵੀ ਹਾਈ ਆ ਜੀ ਭੈਣ ਜੀ।
ਤੇਰੀ ਤੇਰੀ ਧੀ ਨੂੰ ਕੰਡੇ ਜਿੰਨਾ ਦੁੱਖ ਨਹੀਂ ਆਉਣ ਦਿੰਦੀ, ਤੂੰ ਫਿਕਰ ਨਾ ਕਰੀ ਕਿਸੇ ਗੱਲ ਦਾ।
ਠੀਕ ਹੈ ਭੈਣ। ਨਾ, ਮੈਂ ਨਹੀਂ ਫਿਕਰ ਕਰਦੀ ਭੈਣੇ।
ਹਾਂ, ਕੋਈ ਨਾ ਭੈਣ ਜੀ, ਇਹ ਤਾਂ ਬਾਹਲੀ ਸੋਹਣੀ ਗੱਲ ਹੈ, ਆਪਾਂ ਰਿਸ਼ਤੇਦਾਰੀ ਪਾਵਾਂਗੇ ਹੁਣ।
ਠੀਕ ਹੈ, ਠੀਕ ਹੈ ਭੈਣ ਜੀ।
ਕੁੜੇ ਕੋਮਲ, ਆ ਪੁੱਤ ਉੱਥੇ ਲੱਡੂ ਪਏ ਨੇ ਪੰਜ ਚਾਰ ਕੁ ਡੱਬੇ 'ਚ, ਉਹ ਲੈ ਕੇ ਆ, ਆਪਾਂ ਮੂੰਹ ਮਿੱਠਾ ਕਰਾਈਏ।
ਮੇਰੀ ਗੱਲ ਸੁਣ ਭੈਣ ਜੀ, ਮੂੰਹ ਮਿੱਠਾ ਵੀ ਕਰਾਂਗੇ, ਸਾਰੀਆਂ ਰਸਮਾਂ ਵੀ ਕਰਾਂਗੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਵੀ ਪੰਜ ਚਾਰ ਦਿਨ ਬਸ ਸਾਨੂੰ ਦੇ ਦਿਓ।
ਕੋਈ ਨਾ ਭੈਣ ਜੀ, ਉਦੋਂ ਤਾਂ ਜਿਹੜਾ ਕੋਈ ਮਿੱਠਾ ਮੂੰਹ ਆਪਾਂ ਕਰਾਂਗੇ ਕਰਾਂਗੇ, ਅੱਜ ਵੀ ਤਾਂ ਆਪਣਾ ਹੱਕ ਬਣਦਾ ਨਾ।
ਨਹੀਂ ਨਹੀਂ ਮਾਤਾ,
ਕੋਈ ਨਾ, ਆਪਾਂ ਆਪਾਂ ਕਿਹੜਾ ਕੋਈ ਬਗਾਨੇ ਆ ਆਪਾਂ, ਦੇਖ ਆਪਣੇ ਪਹਿਲਾਂ ਤੇ ਆਪਣੀ ਰਿਸ਼ਤੇਦਾਰੀ ਹੈ, ਠੀਕ ਹੈ ਨਾ?
ਹਾਂ ਹਾਂ ਹਾਂ, ਇਹ ਤਾਂ ਗੱਲ ਸਹੀ ਹੈ ਤੁਹਾਡੀ।
ਤੇ ਕੋਈ ਨਾ, ਹੁਣ ਤੁਸੀਂ ਸਾਨੂੰ ਆਗਿਆ ਦਿਓ, ਪੰਜ ਚਾਰ ਦਿਨਾਂ ਤਾਈਂ ਸਾਰਾ ਕੰਮ ਹੀ ਆਪਾਂ ਬਸ ਸੁੱਧੀ ਕਰ ਲਾਂਗੇ।
ਬਸ ਠੀਕ ਹੈ ਭੈਣ ਜੀ, ਤੁਸੀਂ ਆਪਦਾ ਕੋਈ ਦਿਨ ਦੁਨ ਕਢਾ ਲਓ ਜਿਹੜਾ ਆਪਾਂ ਨੂੰ ਦਿਨ ਸ਼ੁਭ ਲੱਗਦਾ ਹੈ।
ਹਾਂ,
ਜਿਵੇਂ ਤੁਸੀਂ ਕਹੋਗੇ ਅਸੀਂ ਤਾਂ ਤੁਹਾਡੇ ਮਗਰ ਹਾਂ। ਠੀਕ ਹੈ ਨਾ?
ਠੀਕ ਹੈ ਭੈਣ ਜੀ।
ਹਾਂ ਚਲੋ,
ਤੇ ਚੱਲ ਕੋਈ ਨਾ, ਫਿਰ ਚੱਲੀਏ ਪੁੱਤ।
ਚੱਲ ਠੀਕ ਹੈ। ਹਾਂ।
ਦੇਖ ਚਾਹ ਪੀ ਕੇ ਜਾਇਓ ਤੁਸੀਂ, ਐ ਨਾ ਜਾਓ, ਮੈਂ ਤਾਂ ਤੁਹਾਨੂੰ ਜਾਣ ਨਹੀਂ
ਚਾਹ ਪੀ ਕੇ ਆਇਆ, ਕਿੰਨੀ ਕੁ ਬਾਟਾ ਤਾਂ ਨਾ ਤਾਂ ਹੈਗਾ। ਕੋਈ ਨਾ, ਉਹਦੇ ਆਪਾਂ ਇਕੱਠੀਆਂ ਹੀ ਪੀਵਾਂਗੇ ਚਾਹ।
ਦਿੰਦੀ। ਲੈ ਭੈਣ ਜੀ, ਭੈਣ ਜੀ, ਭੁੱਖਾ ਕੌਣ ਆਉਂਦਾ ਹੁੰਦਾ ਆਪਦੇ ਘਰੋਂ? ਸਾਰਾ ਅਗਲਾ ਚਾਹ ਪਾਣੀ ਪੀ ਕੇ ਰੱਜ ਪੁੱਜ ਕੇ ਹੀ ਆਉਂਦਾ, ਪਰ ਸਾਡਾ ਹੱਕ ਬਣਦਾ ਤੁਹਾਨੂੰ ਚਾਹ ਪਾਣੀ ਪਿਆਉਣ ਦਾ।
ਹਾਂ, ਆਉਂਦਾ ਹੈ। ਹਾਂ, ਨਾ ਕੋਈ ਨਾ, ਫੇਰ ਪੀ ਜੂੰਗੀ, ਮੈਨੂੰ ਕਿਹੜਾ ਕੋਈ ਇਸੇ ਬਗਾਨਾ, ਆਪਦਾ ਹੀ ਘਰ ਹੈ। ਠੀਕ ਹੈ ਨਾ?
ਚੱਲ ਚੰਗਾ ਭੈਣ ਜੀ, ਬਹਾਨੇ ਨਾਲ ਨਾਲੇ ਮੇਰਾ ਪਤਾ ਲੈ ਗਈ, ਨਾਲੇ ਆਹ ਵਾਲੀ ਸੋਹਣੀ ਗੱਲ ਹੋ ਗਈ ਆਪਣੀ, ਹਨਾ?
ਹਾਂ ਹਾਂ, ਬਸ ਇਹ ਪੰਜ ਚਾਰ ਕੁ ਦਿਨਾਂ ਤਾਈਂ ਆਪਾਂ ਸਾਰੇ ਕੰਮ ਹੀ ਸੁੱਧ ਕਰ ਲਾਂਗੇ ਆਪਾਂ।
ਚੰਗਾ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਭੈਣ ਜੀ।
ਹੈਂ, ਚੰਗਾ, ਸਤਿ ਸ੍ਰੀ ਅਕਾਲ।
ਨੇਹਾ, ਮੈਨੂੰ ਤਾਂ ਪਤਾ ਵੀ ਨਹੀਂ ਲੱਗਿਆ ਵੀ ਇੰਨੀ ਛੇਤੀ ਆ ਸਭ ਕੁਝ ਹੋ ਗਿਆ।
ਦੱਸਿਆ ਤਾਂ ਮੈਨੂੰ ਵੀ ਨਹੀਂ ਸੀ ਮੇਰੇ ਘਰਦਿਆਂ ਨੇ ਵੀ ਇੰਨੀ ਜਲਦੀ ਮੇਰਾ ਵਿਆਹ ਕਰ ਦੇਣਗੇ। ਦੱਸਣਾ ਤਾਂ ਕੀ, ਪੁੱਛਿਆ ਵੀ ਨਹੀਂ ਉਹਨਾਂ ਨੇ ਤਾਂ।
ਪਤਾ ਨਹੀਂ ਕਿਵੇਂ ਮਾਤਾ ਘਰੇ ਆਏ, ਨਾਲ ਦੀਪ ਆਇਆ, ਸਾਰੀ ਗੱਲਬਾਤ ਉਹੀ ਕਰ ਗਿਆ ਮਾਤਾ ਨਾਲ। ਮੈਨੂੰ ਤਾਂ ਪੁੱਛਿਆ ਤੱਕ ਵੀ ਨਹੀਂ ਹੈਗਾ, ਮੈਨੂੰ ਤਾਂ ਉਦੋਂ ਹੀ ਦੱਸਿਆ ਅੱਗੇ ਤੇਰਾ ਅਸੀਂ ਰਿਸ਼ਤਾ ਪੱਕਾ ਕਰਤਾ।
ਤੁਹਾਨੂੰ ਇਹ ਤਾਂ ਦੱਸਤਾ ਸੀ ਵੀ ਰਿਸ਼ਤਾ ਪੱਕਾ ਕਰਤਾ, ਮੈਨੂੰ ਤਾਂ ਐਂ ਦੱਸਿਆ ਸੀ ਵੀ ਆਹ ਦਿਨ ਤੇਰਾ ਵਿਆਹ ਹੈ।
ਪਰ ਤੁਸੀਂ ਖੁਸ਼ ਤਾਂ ਹੈਗੇ ਹੋ ਨਾ?
ਹੂੰ, ਖੁਸ਼ ਹਾਂ ਮੈਂ, ਬਹੁਤ ਖੁਸ਼ ਹਾਂ। ਕਰ ਵੀ ਕੀ ਸਕਦਾ ਹੁੰਦਾ ਬੰਦਾ ਬਾਅਦ 'ਚ ਜਦੋਂ ਵਿਆਹ ਹੋਈ ਜਾਵੇ।
ਚਲੋ ਕੋਈ ਨਾ, ਹਾਂ,
ਅ, ਤੁਹਾਡੇ ਘਰੇ ਰਿਵਾਜ ਹੈ ਨਹੀਂਗਾ, ਨਵਾਂ ਨਵਾਂ ਵਿਆਹ ਹੋਇਆ, ਕੁਛ ਖਾਣ ਨੂੰ ਨਹੀਂ ਲਿਆ ਕੇ ਦੇਣਗੇ?
ਫਿਕਰ ਨਾ ਕਰੋ, ਸਭ ਕੁਝ ਆਉਂਦਾ ਹੈਗਾ ਖਾਣ ਪੀਣ ਨੂੰ ਵੀ।
ਆਉਂਦੀ ਹੈ ਮੈਨੂੰ ਲੱਗਦਾ ਕੋਮਲ।
ਪੁੱਤ, ਕੀ ਕਰੀ ਜਾਨੀ ਆ?
ਅ, ਕੁਛ ਨਹੀਂ ਜੀ, ਚਾਹ ਬਣਾਉਣ ਲੱਗੀ ਸੀ ਆਪਦੇ ਵਾਸਤੇ।
ਅੱਛਾ, ਆਹ ਦੋ ਘੁੱਟਾਂ ਪਾਣੀ ਦੇ ਮੇਰੇ ਵੀ ਪੁੱਤ ਪਾ ਲਈ, ਮੈਂ ਵੀ ਪੀ ਲੂੰਗੀ।
ਕਿਉਂ?
ਅਹ ਹੁਣ ਪੁੱਤ ਚਾਹ ਦੀ ਵੀ ਮੈਨੂੰ ਵੀ ਭੁੱਖ ਲੱਗੀ ਹੈਗੀ, ਔੜਕਾ ਜਾਂਦਾ ਸੁਭਾਅ ਬਣਿਆ ਹੋਇਆ ਮੈਨੂੰ ਇਸ ਕੇ ਵੇਲੇ ਚਾਹ ਪੀਣ ਦਾ।
ਅੱਛਾ, ਤੁਹਾਨੂੰ ਇਹ ਤਾਂ ਪਤਾ ਲੱਗ ਗਿਆ ਵੀ ਤੁਹਾਨੂੰ ਚਾਹ ਦੀ ਭਾਲ ਉੱਠੀ ਹੋਈ ਆ, ਇਹ ਨਹੀਂ ਪਤਾ ਲੱਗਿਆ ਹੈਗਾ ਵੀ ਜਦੋਂ ਨਵੀਂ ਬਹੂ ਘਰੇ ਆਉਂਦੀ ਆ ਨਾ, ਉਹਨੂੰ ਚੁੱਲ੍ਹੇ ਚੌਂਕੇ ਤੇ ਚੜਾਉਂਦੇ ਨੇ, ਉਦੋਂ ਨਾ ਉਹਨੂੰ ਆਹ ਸ਼ਗਨ ਸ਼ੁਗਨ ਵੀ ਦਿੰਦੇ ਹੁੰਦੇ ਆ।
ਹਾਂ, ਕੋਈ ਨਾ ਪੁੱਤ, ਸ਼ਗਨ ਕਿਹੜਾ ਆਪਣੇ ਕੋਈ ਅਹ, ਲੈਦਾ ਨੇਗੇ, ਸਾਰਾ ਘਰਦਾਰ ਤੇਰੇ ਹੀ ਹੈਗਾ, ਮੈਂ ਕਿੱਥੇ ਲੈ ਕੇ ਜਾਣਾ ਧੀਏ। ਇਹ ਕੋਈ ਨਾ, ਦੋ ਘੁੱਟਾਂ ਪਾਣੀ ਦੇ ਮੇਰੀਆਂ ਵੀ ਪਾ ਲੈ, ਮੈਂ ਵੀ ਪੀ ਲੂੰਗੀ।
ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਮੰਮੀ ਤੁਸੀਂ? ਰਸਮ ਰਿਵਾਜ ਜਿਹੜੇ ਬਣੇ ਨੇ ਉਹ ਤਾਂ ਹੁਣ ਤੁਹਾਨੂੰ ਕਰਨੇ ਪੈਣਗੇ।
ਲੈ ਪੁੱਤ, ਚੱਲ ਕੋਈ ਨਾ, ਕੋਈ ਰਸਮ ਜ- ਰਿਵਾਜ ਭੁੱਲ ਵੀ ਜਾਂਦੇ ਆਪਾਂ। ਦੇਖ, ਵਿਆਹ ਨੂੰ ਤੇਰੇ ਮੈਂ ਸਾਰੇ ਸ਼ਗਨ ਸ਼ੁਗਨ ਕਰਤੇ ਹੈਂ।
ਭੁੱਲਣ ਵਾਲੀ ਕਿਹੜੀ ਗੱਲ ਹੈ ਮੰਮੀ? ਸਗੋਂ ਮੈਂ ਤਾਂ ਹੁਣ ਤੁਹਾਨੂੰ ਦੱਸ ਵੀ ਦਿੱਤਾ ਵੀ ਆਹ ਰਿਵਾਜ ਵੀ ਹੁੰਦਾ ਇੱਕ। ਤੁਸੀਂ ਤਾਂ ਹਲੇ ਵੀ ਨਹੀਂ ਕੋਈ ਗੱਲ ਗੋਲੀ ਹੈਗੀ ਮੇਰੀ। ਆਖੇ ਰਸਮ ਰਿਵਾਜ ਹੁੰਦੇ ਨੇ ਕਰਤੇ ਪੂਰੇ। ਹਾਲੇ ਤਾਂ ਮੰਮੀ ਬਹੁਤ ਰਹਿੰਦੇ ਨੇ ਰਿਵਾਜ ਪੂਰੇ ਕਰਨ ਵਾਲੇ।
ਕੋਈ ਨਾ ਪੁੱਤ, ਇਹ ਜਿਹੜੇ ਰਸਮਾਂ ਰਹਿ ਗਈਆਂ ਆਪਾਂ ਸਾਰੀਆਂ ਕਰਾਂਗੇ ਧੀਏ। ਜ- ਜਦ ਮੈਂ ਤੇਥੋਂ ਮਿੱਠੇ ਰੋਟੀਆਂ ਬਣਵਾਉਂਗੀ ਉਦੋਂ ਕਰਦੀ, ਤਾਂ ਚਾਹ ਦੀ ਗੱਲ ਹੈ।
ਕਦੋਂ ਕਰੋਗੇ? ਲੈ ਮੰਮੀ, ਚੁੱਲ੍ਹੇ ਚੌਂਕੇ ਤੇ ਜਦੋਂ ਚੜਾਉਂਦੇ ਨੇ ਉਦੋਂ ਸ਼ਗਨ ਦਿੰਦੇ ਨੇ। ਨਾਲੇ ਮੈਂ ਤੁਹਾਡੇ ਸਾਹਮਣੇ ਆਹ ਚਾਹ ਬਣਾਉਣ ਲੱਗ ਗਈ, ਤੁਸੀਂ ਐਂ ਤਾਂ ਕੀ ਕਹਿਣਾ ਸੀਗਾ ਵੀ ਨਾ ਨਾ ਪੁੱਤ, ਹਲੇ ਕਿ ਤੂੰ ਪੈ ਦੂਜੇ ਦਿਨ ਹੀ ਲੱਗ ਗਈ ਉੱਠ ਕੇ ਚਾਹ ਬਣਾਉਣ।
ਚੱਲ ਕੋਈ ਨਾ ਪੁੱਤ, ਲੈ ਫਿਰ ਮੈਂ ਬਣਾ ਲੈਣੀ ਆ। ਲੈ ਫਿਰ ਆ ਦੇ ਪਤੀਲੀ, ਮੈਂ ਬਣਾ ਲੈਂਦੀ ਚਾਹ।
ਲਓ ਬਣਾ ਲਓ ਤੁਸੀਂ।
ਹਾਂ, ਤੁਸੀਂ ਜਾ ਕੇ ਬਹਿ ਜਾਓ, ਠੀਕ ਹੈ ਨਾ?
ਹਾਂਜੀ,
ਕੋਈ ਨਾ ਪੁੱਤ, ਚਾਹ ਬਣਾ ਕੇ ਲਿਆ ਦਿੰਦੀ, ਮੈਨੂੰ ਚਾਹ ਦੀ ਬੜੀ ਗੱਲ ਹੈ।
ਇੰਨਾ ਹੀ ਸੀ, ਫਿਰ ਪਹਿਲਾਂ ਹੀ ਬਣਾ ਲੈਂਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। ਤੇ ਬਾਕੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਕਿਹੜੇ ਆਰਟਿਸਟ ਦੀ ਐਕਟਿੰਗ ਤੁਹਾਨੂੰ ਜ਼ਿਆਦਾ ਸੋਹਣੀ ਲੱਗਦੀ ਹੈ, ਸੋ ਉਹਦੇ ਲਈ ਦੋ ਦਿਲ ਜ਼ਰੂਰ ਭੇਜ ਕੇ ਜਾਣੇ ਨੇ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਜੀ ਜ਼ਰੂਰ ਵਜਾਉਣੀ ਆ, ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਬਣਾ ਰਹੇ ਹਾਂ ਤੇ ਜਿਹੜੇ ਤਿਆਰ ਕੀਤੇ ਪਏ ਨੇ, ਜਦੋਂ ਅਸੀਂ ਅਪਲੋਡ ਕਰਾਂਗੇ ਤਾਂ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਵੇ। ਬੋਲ ਪਾ ਭਾਈ ਕੁਛ,
ਕੋਮਲ ਬੋਲ ਪਾ।
ਬੋਲ ਪਾ ਭਾਈ, ਇਹ ਤਾਂ ਹੱਸ ਰਹੀ ਹੈ।
ਕੋਈ ਨਾ, ਬੋਲ ਪਾ। ਬਸ ਵੀ ਸਾਡੇ ਵੀਡੀਓ ਦੇਖਿਆ ਕਰੋ।
ਹਾਂ, ਸਾਰੇ ਜਾਣੇ ਸਾਡੀ ਵੀਡੀਓਜ਼ ਨੂੰ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੁਸੀਂ।
ਜੇ ਕੋਈ
ਤੇ ਜਿਹੜੇ।
ਜੇ ਮਾੜੀ ਮੋਟੀ ਕਿਸੇ ਆਰਟਿਸਟ ਤੋਂ ਗਲਤੀ ਹੋ ਜਾਂਦੀ ਹੈ ਜੀ, ਉਹ ਸਾਨੂੰ ਤੁਸੀਂ ਦੱਸਿਆ ਕਰੋ, ਕਮੈਂਟਾਂ 'ਤੇ ਲਿਖ ਦਿਓ।
ਹਾਂ
ਕੋਈ ਗੱਲ ਨਹੀਂ, ਗਲਤੀਆਂ ਫਲਤੀਆਂ ਹੁੰਦੀਆਂ ਰਹਿੰਦੀਆਂ ਮਾੜੀ ਮੋਟੀਆਂ।
ਹੂੰ
ਜਦੋਂ ਅਸੀਂ ਵੀਡੀਓ ਬਣਾਉਣ ਲੱਗਦੇ ਹਾਂ, ਸੀਨ ਲਾਉਂਦੇ ਹਾਂ, ਕਈ ਵਾਰੀ ਚਲੋ ਕੋਈ ਹੋ ਜਾਂਦੀ ਹੈ ਘੱਟ ਵਾਧ ਦੀ, ਕੋਈ ਗੱਲ ਨਹੀਂ ਹੈਗੀ, ਭੁੱਲ ਚੁੱਕ ਲੱਗ ਜਾਂਦੀ ਹੈ। ਚਲੋ ਅੱਗੇ ਤੋਂ ਅਸੀਂ ਸੁਧਾਰ ਕਰ ਲਾਂਗੇ। ਜੇ ਕੋਈ ਸਾਡੇ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਜ਼ਰੂਰ ਦੱਸਿਓ ਜੀ।
ਹੂੰ।
ਤੇ ਜਿਹੜੇ ਜੀ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਿਆ ਕਰੋਗੇ, ਅਸੀਂ ਜ਼ਰੂਰ ਉਹਨਾਂ ਨੂੰ ਮੈਂਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਛਾ ਹਾਂ ਹਾਂ, ਤੇ ਕੋਮਲ ਬੋਲਿਆ ਕਰੂਗੀ।
ਮੈਂ ਸਭ ਨੇ ਅਸੀਂ ਕਮੈਂਟਾਂ 'ਚ ਨਾ ਬੋਲਿਆ ਕਰਾਂਗੇ, ਤੁਹਾਡਾ ਨਾਂ ਨਾਂ ਤੇ ਪਿੰਡ।
ਹਾਂਜੀ, ਮੈਂ ਬੋਲਦਿਆ ਕਰੂੰਗੀ, ਪਰ ਤੁਸੀਂ ਕਮੈਂਟ ਕਰਨੇ ਨੇ।
ਸੋਹਣੇ ਸੋਹਣੇ ਕਮੈਂਟ ਕਰਨੇ ਨੇ। ਹਾਂ, ਉਹ ਵੀ ਵੱਡੇ ਵੱਡੇ, ਵੀ ਸਾਨੂੰ ਕੋਈ ਉਹਦੇ ਵਿੱਚੋਂ ਕੋਈ ਮੈਸੇਜ ਮਿਲੇ। ਤੇ ਜੇ ਕਿਸੇ ਦੇ ਕੋਲ ਕੋਈ ਸਟੋਰੀ ਹੈਗੀ ਆ ਆਪਦੇ ਦੇ ਜਾਂ ਕਿਸੇ ਹੋਰ ਦੀ ਸਟੋਰੀ ਹੈ ਹਨਾ, ਤਾਂ ਸਾਨੂੰ ਜ਼ਰੂਰ ਡੀਐਮ ਕਰ ਦਿਓ ਤੇ ਅਸੀਂ ਉਸ ਦੇ ਬੇਸ ਤੇ ਕੋਈ ਸਟੋਰੀ ਵੀ ਤਿਆਰ ਕਰ ਦਾਂਗੇ। ਠੀਕ ਹੈ ਜੀ?
ਹਾਂਜੀ।
ਬਾਕੀ ਸਾਰੇ ਜਾਣੇ ਆਪਦਾ ਧਿਆਨ ਰੱਖਿਓ। ਟਾਟਾ, ਬਾਏ ਬਾਏ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।